ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਆਪਾਂ ਨੂੰ ਪਤਾ ਹੀ ਹੈ ਕਿ ਅੱਜ ਦੇ ਟਾਈਮ ਕਨੇਡਾ ਦੇ ਹਾਲਾਤ ਬਹੁਤ ਬੁਰੇ ਹੋ ਚੁੱਕੇ ਆ। ਸੋ ਦਿਨ ਬ ਦਿਨ ਜਿਹੜੀ ਸਥਿਤੀ ਆ ਉਹ ਵਿਗੜਦੀ ਜਾ ਰਹੀ ਹੈ ਤੇ ਵਿਗੜਦੀ ਹੋਈ ਸਥਿਤੀ ਬਾਰੇ ਕੁਛ ਕੁ ਅਹਿਮ ਘਟਨਾਵਾਂ ਜਿਹੜੀਆਂ ਹੋਈਆਂ, ਅੱਜ ਉਹਦੇ ਬਾਰੇ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਕਰਨ ਔਲਖ ਬਣੇ ਹੋਏ ਆ। ਔਲਖ ਸਾਹਿਬ ਨੂੰ ਪਹਿਲਾਂ ਆਪਾਂ ਸਵਾਗਤ ਕਰ ਲਈਏ। ਔਲਖ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ? ਠੀਕ ਠਾਕ ਹੋ?
ਬਸ ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ ਬਾਈ।
ਚਲੋ।
ਜਿਹੜੇ ਕੈਨੇਡਾ ਦੇ ਹਾਲਾਤ ਹੈਗੇ ਆ, ਉਹ ਦਿਨ ਬ ਦਿਨ ਮਾੜੇ ਹੁੰਦੇ ਜਾ ਰਹੇ ਆ। ਕੈਨੇਡਾ 'ਚ ਹਰ ਰੋਜ਼ ਗੋਲੀਆਂ ਚੱਲ ਰਹੀਆਂ, ਐਕਸਟੋਰਸ਼ਨ ਮੰਗੀ ਜਾ ਰਹੀ ਹੈ, ਪੁਲਿਸ ਦੇ ਜਿਹੜੇ ਹੱਥ ਹੈ ਉਹ ਖੜ੍ਹੇ ਹੋ ਚੁੱਕੇ ਹੈ।
ਔਲਖ ਸਾਹਿਬ, ਜਿਵੇਂ ਆਪਾਂ ਨੂੰ ਪਤਾ ਹੀ ਆ ਵੀ ਹਾਲਾਤ, ਜਿਵੇਂ ਮੈਂ ਵੀਡੀਓ ਦੇ ਸ਼ੁਰੂ ਦੇ ਵਿੱਚ ਗੱਲ ਕਰ ਰਿਹਾ ਵੀ ਹਾਲਾਤ ਦਿਨ ਬ ਦਿਨ ਖਰਾਬ ਹੁੰਦੇ ਜਾ ਰਹੇ ਆ ਤੇ ਸੁਧਰਨ ਦੀ ਉਮੀਦ, ਇਹ ਕਿਹਾ ਜਾ ਰਿਹਾ ਵੀ 2035 ਤੱਕ ਹਾਲਾਤ ਸੁਧਰਨ ਦੀ ਉਮੀਦ ਨਹੀਂ ਕੀਤੀ ਜਾਂਦੀ ਗੀ। ਜਿਹੜਾ ਗੋਲੀਆਂ ਵਾਲਾ ਕੰਮ ਹੈ, ਗੋਲੀਆਂ ਚੱਲਦੀਆਂ, ਕੋਈ ਕਿੱਧਰੋਂ ਚਲਾਉਂਦਾ, ਕੋਈ ਕਿਸੇ ਟਾਈਮ ਚਲਾਉਂਦਾ, ਕੋਈ ਸ਼ੋਰੂਮ 'ਤੇ ਚਲਾਉਂਦਾ, ਕੋਈ ਬਿਜ਼ਨਸਮੈਨ ਦੇ ਬਿਜ਼ਨਸ 'ਤੇ ਚਲਾਉਂਦਾ। ਇਹ ਜਿਹੜਾ ਹੈਗਾ ਟਰੈਂਡ ਆ, ਇਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਤੇ ਹਾਲ ਦੇ ਵਿੱਚ ਜਿਹੜੀ ਘਟਨਾ ਹੋਈ ਆ ਵੀ ਇੱਕ ਪੰਜਾਬੀ ਦੇ ਘਰ 'ਤੇ ਰੀਸੈਂਟ ਗੋਲੀਆਂ ਚੱਲੀਆਂ। ਮੈਂ ਕਹਿੰਦਾ ਵੀ ਹੁਣ ਪੰਜਾਬੀ ਗੋਲੀਆਂ ਚਲਾਉਣ ਵਾਲੇ ਆ ਤੇ ਪੰਜਾਬੀਆਂ ਨੂੰ ਟਾਰਗੇਟ ਕਰ ਰਹੇ ਆ। ਇਹ ਮੈਨੂੰ ਲੱਗਦਾ ਵੀ ਬਹੁਤ ਇੱਕ ਨਮੋਸ਼ੀ ਵਾਲੀ ਗੱਲ ਬਣ ਕੇ ਰਹਿ ਚੁੱਕੀ ਆ।
ਬਿਲਕੁਲ ਬਾਈ, ਤੁਸੀਂ ਜਿਹੜੀ ਗੱਲ ਕਰ ਰਹੇ ਹੋ ਨਾ, ਐਕਚੁਅਲੀ ਸਰੀ, ਐਡਮਿੰਟਨ, ਕੈਲਗਰੀ, ਬਰੈਂਪਟਨ, ਇੱਥੇ ਨਾ ਖੌਫ ਦਾ ਮਾਹੌਲ ਹੈ ਜੀ। ਜਿਹੜੇ ਚੰਗੇ ਬਿਜ਼ਨਸਮੈਨ ਹੈ ਉਹਨਾਂ ਦੀ ਰਾਤਾਂ ਦੀ ਨੀਂਦ ਉੱਡ ਚੁੱਕੀ ਹੈ। ਉਹ ਆਪਦੀ ਫੈਮਿਲੀ ਨੂੰ ਪ੍ਰੋਟੈਕਟ ਕਰਨ ਲਈ ਡਿਫਰੈਂਟ ਡਿਫਰੈਂਟ ਰਾਹ ਆਪਣੇ ਅਪਣਾ ਰਹੇ ਹੈ।
ਹੂੰ
ਮੈਂ ਇਸ ਘਟਨਾ ਦੀ ਗੱਲ ਕਰਨ ਤੋਂ ਪਹਿਲਾਂ ਦੱਸਣਾ ਚਾਹੂੰਗਾ ਕਿ ਹੁਣ ਜਿਹੜੇ ਉੱਥੇ ਘਰ ਉਹਦੇ ਮੇਨ ਓਨਰ ਹੈ ਜਿਨ੍ਹਾਂ ਤੋਂ ਐਕਸਟੋਰਸ਼ਨ ਮੰਗੀ ਜਾ ਰਹੀ ਹੈ, ਜਿਹੜੀ ਆਪਣੇ ਕੈਲਗਰੀ, ਐਡਮਿੰਟਨ, ਬਰੈਂਪਟਨ ਦੀ ਗੱਲ ਕਰਾਂ ਜਿੱਥੇ ਜ਼ਿਆਦਾ ਗੋਲੀ ਚੱਲ ਰਹੀ ਹੈ ਜਾਂ ਐਬਸਫੋਰਡ 'ਚ ਗੋਲੀ ਚੱਲ ਰਹੀ ਹੈ, ਉੱਥੋਂ ਦੇ ਜਿਹੜੇ ਹਾਊਸ ਓਨਰ ਹੈ ਉਹਨਾਂ ਨੇ ਆਪਦੇ ਘਰਾਂ ਦੇ ਵਿੱਚ ਰੈਨੋਵੇਸ਼ਨ ਸ਼ੁਰੂ ਕਰਤੀ ਹੈ ਜੀ।
ਹੂੰ ਜੀ। ਹੂੰ ਹੂੰ
ਰੈਨੋਵੇਸ਼ਨ ਕਿਸ ਤਰ੍ਹਾਂ ਦੀ ਸ਼ੁਰੂ ਕੀਤੀ ਹੈ ਕਿ ਉਹਨਾਂ ਨੂੰ ਪਤਾ ਵੀ ਪੁਲਿਸ ਤਾਂ ਕੁਛ ਕਰਦੀ ਨਹੀਂ ਗੀ, ਪੁਲਿਸ ਸੁੱਤੀ ਪਈ ਹੈ, ਪੁਲਿਸ ਆਪਦਾ ਟਿਮ ਹਾਰਟਨ ਦੇ ਕੌਫੀਆਂ ਪੀਣ 'ਚ ਬਿਜ਼ੀ ਹੈ, CBSA ਦੀ RCMP ਨਾਲ ਨਹੀਂ ਬਣਦੀ, RCMP ਦੀ ਆਪਣੇ ਸਿਟੀ ਪੁਲਿਸ ਨਾਲ ਨਹੀਂ ਬਣਦੀ, ਸਿਟੀ ਪੁਲਿਸ ਦੀ ਗਾਂਹ ਹੋਰ ਗਾਂਹ ਅਗਲੇ ਡਿਪਾਰਟਮੈਂਟਸ ਨਾਲ ਨਹੀਂ ਬਣਦੀ, ਟਾਸਕ ਫੋਰਸ ਵਾਲੇ ਆਪਦਾ ਘੋੜਾ ਭਜਾਈ ਫਿਰਦੇ ਆ।
ਹੂੰ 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 ਹੂੰ
ਸੋ ਲੋਕ ਆਪਦੀ ਪ੍ਰੋਟੈਕਸ਼ਨ ਆਪ ਕਰਨ ਲੱਗ ਗਏ ਆ, ਜਿਹਦੇ 'ਚ ਪਹਿਲਾ ਸਟੈਪ ਉਹਨਾਂ ਨੇ ਲਿਆ ਹੈਗਾ ਕਿ ਆਪਦੀ ਜਿਹੜੀਆਂ ਘਰ ਦੀਆਂ ਵਿੰਡੋ ਹੈ ਜੀ, ਉਹਨਾਂ ਨੂੰ ਪਟਾ ਕੇ ਉਹ ਬੁਲਟ ਪ੍ਰੂਫ ਗਲਾਸ ਲਵਾ ਰਹੇ ਆ ਜੀ।
ਹੂੰ ਹੂੰ
The reality is, chilling home invasions are on the rise, extortion is on the rise. Across major cities, police reports show a sharp jump in home invasions, Toronto up over 100% year to date, and clusters of violent break-ins have families terrified. Security firms are seeing a surge in demand for protective window film reinforced doors, ballisticrete wall coatings rated to body armor standards. In some regions, organized crime targets immigrant communities, extortion scheme, huge ransom demands pushing people to spend big on fortified homes. Governments are responding with targeted funding, but many homeowners feel they can't wait. The result, a booming bulletproof home industry and a growing debate. Are we adapting sensibly or living in fear? If you're worried, reach out to local police, community groups, licensed security pros before making big changes. Safety first, and stay informed.
ਤੇ ਦੂਜੀ ਚੀਜ਼, ਹਾਂ, ਬੁਲਟ ਪ੍ਰੂਫ ਗਲਾਸ ਇੰਸਟਾਲ ਕੀਤੇ ਜਾ ਰਹੇ ਸਾਰੇ ਘਰਾਂ ਦੇ ਵਿੱਚ ਲਗਭਗ। ਉਹ ਜਿਹੜੇ ਘਰ ਦੇ ਓਨਰ ਹੈਗੇ ਉਹਨਾਂ ਵੱਲੋਂ ਹੀ ਕੀਤੇ ਜਾ ਰਹੇ, ਕਿਉਂਕਿ ਪੁਲਿਸ ਨੇ ਤਾਂ ਇਹ ਕਿਹਾ ਵੀ ਸਾਡੇ ਹੱਥ ਵੱਸ ਖੜ੍ਹੇ ਆ, ਅਸੀਂ ਤਾਂ ਤੁਹਾਡੇ ਘਰ 'ਤੇ ਇਹ ਹੈ ਵੀ ਉਹਨੂੰ ਵਾਚ ਲਿਸਟ 'ਤੇ ਰੱਖ ਸਕਦੇ ਹਾਂ, ਜਦੋਂ ਗੋਲੀ ਚੱਲੂਗੀ ਛੇਤੀ ਫੋਨ ਕਰੋਗੇ, ਛੇਤੀ ਪੁਲਿਸ ਆਊਗੀ।
ਹੂੰ। ਠੀਕ ਹੈ।
ਅਦਰਵਾਈਜ਼ ਸਾਡੇ ਕੋਲੇ ਤੁਹਾਨੂੰ ਬਚਾਉਣ ਦਾ ਕੋਈ ਵੀ ਪ੍ਰੋਗਰਾਮ, ਕੋਈ ਵੀ ਚੀਜ਼, ਕੋਈ ਵੀ ਸੁਵਿਧਾ, ਕੋਈ ਵੀ ਡਰੋਨ, ਕੋਈ ਵੀ ਹੈਲੀਕਾਪਟਰ, ਕੋਈ ਵੀ ਪੁਲਿਸ, ਕੁਛ ਨਹੀਂ ਸਾਡੇ ਕੋਲੇ ਹੈਗਾ।
ਹੂੰ।
ਸੋ ਲੋਕਾਂ ਨੇ ਆਪਦੇ ਘਰਾਂ 'ਚ ਆਪਦੀ ਸੇਫਟੀ ਕਰਨ ਵਾਸਤੇ ਨੰਬਰ 1 'ਤੇ ਜੀ ਪਹਿਲਾਂ ਆਪਣੇ ਲਾ ਰਹੇ ਆ ਬੁਲਟ ਪ੍ਰੂਫ ਗਲਾਸ।
ਹੂੰ।
ਦੂਜਾ, ਘਰਾਂ ਦੇ ਵਿੱਚ ਜਿਹੜੇ ਚੰਗੇ ਓਨਰਸ ਹੈਗੇ ਆ, ਜਿੱਥੋਂ ਤੱਕ ਮੈਨੂੰ ਖਬਰ ਨਿਕਲ ਕੇ ਆਈ ਹੈ, ਘਰਾਂ ਦੇ ਵਿੱਚ ਜਿਹੜੀਆਂ ਮੇਨ ਇੰਟੀਰੀਅਰ ਵਾਲੀਆਂ ਜਿਹੜੀਆਂ ਕੰਧਾਂ ਹੈ ਜੀ, ਉਹਨਾਂ 'ਚੋਂ ਡਰਾਈਵਾਲ ਦਾ ਪਿਛਲੀ ਲੇਅਰ ਲਵਾ ਕੇ ਉੱਥੇ ਆਪਣੇ ਵੱਡੇ ਤਰ੍ਹਾਂ ਦੀਆਂ ਸਟੀਲ ਦੇ ਫਰੇਮ ਲਾਏ ਜਾ ਰਹੇ ਆ ਜੀ, ਵੱਡੀਆਂ ਸਟੀਲ ਦੀਆਂ ਪਲੇਟਾਂ ਲਾਈਆਂ ਜਾ ਰਹੀਆਂ ਮੋਟੀਆਂ, ਜਿਨ੍ਹਾਂ ਦਾ ਨਹੀਂ ਗੋਲੀ ਟੱਪ ਕੇ ਉਹਨਾਂ ਦੇ ਬੈੱਡਰੂਮ 'ਚ ਨਾ ਆਵੇ।
ਹੂੰ। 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 ਹੂੰ।
ਸੋ ਇਹ ਦੂਜੀ ਚੀਜ਼ ਉਹ ਕਰ ਰਹੇ ਆ। ਤੀਜੇ ਤੌਰ 'ਤੇ ਉਹ ਇਹ ਕਰ ਰਹੇ ਆ ਜੀ, ਪਿਸਟਲ ਜਾਂ ਗਨਸ ਬਾਏ ਕਰ ਰਹੇ ਆ, ਲਾਇਸੈਂਸ ਲੈ ਰਹੇ ਆ।
ਹੂੰ।
ਅਤੇ ਸਰੀ 'ਚ ਇੱਕ ਘਰ 'ਤੇ ਗੋਲੀਆਂ ਚੱਲੀਆਂ, ਜਿੱਥੋਂ ਬੰਦੇ ਨੇ ਅੱਗੋਂ ਸਾਹਮਣੇ ਗੋਲੀਆਂ ਚਲਾਈਆਂ ਜੀ, ਜਿਹੜੇ ਗੋਲੀਆਂ ਚਲਾਉਣ ਵਾਲੇ ਆਏ ਸੀਗੇ।
ਠੀਕ ਹੈ।
ਅਤੇ ਹਾਂਜੀ, ਉਹ ਸਾਹਮਣੇ ਗੋਲੀਆਂ ਚਲਾਈਆਂ ਅਤੇ ਉਹ ਗੋਲੀਆਂ ਚਲਾਉਣ ਵਾਲਾ ਬੰਦਾ ਭੱਜ ਗਿਆ। ਪੁਲਿਸ ਨੇ ਉਲਟਾ ਉਹਨਾਂ 'ਤੇ ਪਰਚਾ ਦਰਜ ਕਰਤਾ ਜੀ ਘਰ ਵਾਲਿਆਂ 'ਤੇ, ਅਤੇ ਜਿਹੜੀ ਕਾਰਵਾਈ ਉਹ ਸ਼ੁਰੂ ਕਰਤੀ ਹੈ।
ਹੂੰ।
ਅਤੇ ਇਸ ਕੇਸ ਦੇ ਵਿੱਚ ਉਹਨਾਂ ਨੂੰ 15 ਸਾਲਾਂ ਦੀ ਲਗਭਗ ਸਜ਼ਾ ਹੋਣ ਦੇ ਚਾਂਸਸ ਹੈ ਜੀ, ਜਿਹੜੇ ਬੰਦੇ ਨੇ, ਘਰ ਵਾਲੇ ਨੇ ਗੋਲੀ ਚਲਾਈ ਹੈ।
ਹੂੰ। ਅੱਛਾ।
ਅਤੇ ਦੂਜੀ ਚੀਜ਼ ਇਹਦੇ 'ਚ ਚੌਹਾਨ ਸਾਹਿਬ ਇਹ ਹੈਗੀ ਹੈ ਕਿ 15 ਸਾਲਾਂ ਦੀ ਸਜ਼ਾ ਅਤੇ ਜਿਹੜੇ ਬੰਦੇ ਨੇ ਗੋਲੀ ਚਲਾਈ ਹੈ, ਪੁਲਿਸ ਨੂੰ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗਿਆ ਕਿ ਜਦੋਂ ਅੱਗੋਂ ਆਪਣੇ ਭੱਜੇ ਕਿਉਂ, ਜਾਂ ਉਹਨਾਂ ਨੇ ਵੀਡੀਓ ਫੁਟੇਜ ਵੇਖੀ ਤਾਂ ਪਤਾ ਲੱਗਿਆ ਵੀ ਅੰਦਰੋਂ ਵੀ ਗੋਲੀਆਂ ਚੱਲ ਰਹੀਆਂ ਸੀ, ਪਰ ਜਿਹੜੇ ਗੋਲੀਆਂ ਚਲਾਉਣ ਵਾਲੇ ਆਏ ਸੀ ਉਹ ਲੱਕੀ ਰਹੇ।
ਹੂੰ। ਹੂੰ।
ਉਹਦਾ ਕਾਰਨ ਕੀ ਹੈ ਜੀ? ਜਿਹੜੇ ਬੰਦੇ ਨੂੰ ਪਿਸਤੌਲ ਚਲਾਉਣਾ ਆਉਂਦਾ ਸੀ ਜਾਂ ਉਹਨੂੰ ਸ਼ੂਟਿੰਗ ਆਉਂਦੀ ਸੀ, ਉਹ ਬਾਥਰੂਮ ਗਿਆ ਹੋਇਆ ਸੀ ਜਦੋਂ ਸ਼ੂਟਿੰਗ ਹੋਈ ਹੈ ਜੀ।
ਅੱਛਾ। ਅੱਛਾ।
ਜੇ ਉਹ ਹੁੰਦਾ ਤਾਂ ਹੋ ਸਕਦਾ ਜਿਹੜਾ ਬੰਦਾ ਗੋਲੀ ਚਲਾਉਣ ਆਇਆ ਸੀ ਉਹ ਢੇਰ ਹੀ ਹੋ ਜਾਂਦਾ ਜੀ।
ਹੂੰ। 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 ਹੂੰ।
ਤੇ ਜਿਹੜੀਆਂ ਇਹ ਗੋਲੀਆਂ ਹੈਗੀਆਂ, ਪੁਲਿਸ ਨੇ ਦੱਸਿਆ ਕਿ 1500 ਤੋਂ 2000 ਡਾਲਰ ਦੇ ਵਿੱਚ ਸਟੂਡੈਂਟਾਂ ਦੁਆਰਾ ਚਲਾਈਆਂ ਜਾ ਰਹੀਆਂ। ਜ਼ਿਆਦਾਤਰ ਇਸ ਕੰਮ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਹੈਗੇ ਇਨਵੋਲਵ ਹੈ।
ਠੀਕ ਹੈ।
ਤੇ ਪੁਲਿਸ ਕਹਿੰਦੀ ਕਿ ਸਾਡੇ ਕੋਲੇ ਕੋਈ ਇਸ ਚੀਜ਼ ਦਾ ਚਾਰਾ ਨਹੀਂ ਹੈਗਾ। ਈਵਨ MPs ਨੂੰ, MLAs ਨੂੰ ਬਹੁਤ ਵੱਡੇ ਟਾਕ ਸ਼ੋਅ 'ਤੇ ਲਿਆਂਦਾ ਗਿਆ, ਬਹੁਤ ਰੇਡੀਓ 'ਤੇ ਜਿੱਥੇ ਆਪਣੇ ਕਹਿੰਦੇ ਨੇ ਉਹਨਾਂ ਨੇ ਸੱਦੇ ਹੈਗੇ ਸਾਰੇ MPs, MLA ਨੂੰ, ਟਾਊਨ ਹਾਲ ਮੀਟਿੰਗ ਕੀਤੀਆਂ, ਉੱਥੇ ਲੋਕਾਂ ਨੇ ਉਹਨਾਂ ਦਾ ਜੰਮ ਕੇ ਜਲੂਸ ਕੱਢਿਆ।
ਹੂੰ
ਤੇ ਇਹ ਨਾਲ ਦੀ ਨਾਲ ਇਹੀ ਗੱਲ ਜਿਹੜੀ ਤੁਸੀਂ ਹੈਲੀਕਾਪਟਰ ਵਾਲੀ ਗੱਲ ਕੀਤੀ ਸੀਗੀ ਕਿ ਆਪਾਂ ਕੱਲ੍ਹ ਕਿ ਹੈਲੀਕਾਪਟਰ ਦੀ ਮੰਗ ਕੀਤੀ ਜਾ ਰਹੀ ਹੈ।
ਹੂੰ
ਹੁਣ ਇੱਥੇ ਇੱਕ ਗੱਲ ਹਾਸੋਹੀਣੀ ਇਹ ਹੈ, ਉੱਥੋਂ ਦੇ ਸਾਬਕਾ ਮੇਅਰ ਨੇ ਇਹ ਗੱਲ ਕਹੀ ਹੈ ਕਿ ਛੇਤੀ ਤੋਂ ਛੇਤੀ ਹੈਲੀਕਾਪਟਰ ਦਿਓ ਜੀ।
ਅੱਛਾ।
ਤੇ ਹੁਣ ਸਾਬਕਾ ਮੇਅਰ ਸਾਹਿਬ ਨੂੰ ਪੁੱਛਣ ਵਾਲਾ ਹੋਵੇ ਵੀ ਜਦੋਂ ਤੁਸੀਂ ਮੇਅਰ ਸੀ, ਤੁਸੀਂ ਸੁੱਤੇ ਪਏ ਸੀ?
ਹਾਂ।
ਠੀਕ ਹੈ। ਤੇ ਜਿਹੜੀ ਸਿਟੀ ਹੈਗੀ ਹੈ, ਉਹ ਕਹਿੰਦੀ ਸਾਨੂੰ ਹਜੇ ਤੱਕ ਪੁਲਿਸ ਨੇ ਲਿਖ ਕੇ ਨਹੀਂ ਦਿੱਤਾ ਕਿ ਸਾਨੂੰ ਹੈਲੀਕਾਪਟਰ ਚਾਹੀਦਾ।
ਹੂੰ
ਪੁਲਿਸ ਵਾਲੇ ਕਹਿੰਦੇ ਅਸੀਂ ਹੈਲੀਕਾਪਟਰ ਵਾਸਤੇ ਮੰਗ ਕਰ ਰਹੇ ਹਾਂ, CBSA ਵੀ ਕਹਿੰਦੀ ਅਸੀਂ ਮੰਗ ਕਰ ਰਹੇ ਹਾਂ, ਸਿਟੀ ਕਹਿੰਦੀ ਸਾਡੇ ਕੋਲੇ ਪਹੁੰਚਿਆ ਨਹੀਂ।
ਹੂੰ ਹੂੰ
ਹੁਣ ਇਸ ਗੱਲ 'ਚ ਤੁਸੀਂ ਇਹ ਹਿਸਾਬ ਲਾ ਕੇ ਵੇਖੋ ਵੀ ਹਰ ਬੰਦਾ ਤਰਾਹੀ ਤਰਾਹੀ ਕਰ ਰਿਹਾ, ਹੈਲੀਕਾਪਟਰ ਦੀ ਡਿਮਾਂਡ ਕੀਤੀ ਜਾ ਰਹੀ, ਪਬਲਿਕ ਮੰਗ ਰਹੀ ਹੈ, ਸਾਰੇ ਮੰਗ ਰਹੇ ਹੈ।
ਹੂੰ ਹੂੰ
ਹੁਣ ਉਹਨਾਂ ਨੂੰ ਐਦੂੰ ਉੱਤੇ ਹੋਰ ਕਿਹੜਾ ਪ੍ਰਮਾਣ ਚਾਹੀਦਾ ਹੈਲੀਕਾਪਟਰ ਇਸ਼ੂ ਕਰਨ ਵਾਸਤੇ?
ਜੀ।
ਵੀ ਲੋਕਾਂ ਦੀ ਮਰ ਜਾਣ ਦੀ ਉਡੀਕ ਕਰ ਰਹੇ ਆ, ਲੋਕਾਂ ਦੇ ਸਿਵਿਆਂ ਦੀ ਉਡੀਕ ਕਰ ਰਹੀ ਹੈ ਜਿਹੜੀ ਸਿਟੀ ਪੁਲਿਸ ਹੈਗੀ ਹੈ ਐਬਸਫੋਰਡ ਐਡਮਿੰਟਨ ਦੀ, ਜਾਂ ਤੁਸੀਂ ਕੈਲਗਰੀ ਬਰੈਂਪਟਨ ਦੀ ਲਾ ਲਓ, ਵੀ ਇਹ ਜਿਹੜੀ ਕਤਲੋ ਗਾਰਤ ਹੈਗੀ ਹੈ ਦਿਨ ਬ ਦਿਨ ਵੱਧਦੀ ਜਾ ਰਹੀ ਹੈ।
ਹੂੰ ਹੂੰ ਹੂੰ
ਲੋਕ ਆਪਦੇ ਘਰਾਂ ਦੇ ਵਿੱਚ ਹੁਣ ਸੇਫ ਫੀਲ ਨਹੀਂ ਕਰਦੇ।
ਹੂੰ
ਉਹ ਕਹਿੰਦੇ ਵੀ ਸਾਨੂੰ ਪੁਲਿਸ 'ਤੇ ਬਿਲਕੁਲ ਵਿਸ਼ਵਾਸ ਨਹੀਂ ਰਿਹਾ। ਤੇ ਈਵਨ ਹੁਣ ਜਿਹੜੀ ਆਪਾਂ ਗੱਲ ਕੀਤੀ ਹੈ, ਬੁਲਟ ਪ੍ਰੂਫ ਗਲਾਸ ਲੱਗ ਰਹੇ, ਸਟੀਲ ਦੀਆਂ ਪਲੇਟਾਂ ਲੱਗ ਰਹੀਆਂ, ਲੋਕ ਗਨਸ ਬਾਏ ਕਰ ਰਹੇ ਆ।
ਜੀ
ਤੇ ਜਿਵੇਂ ਇਹ ਮੈਨੂੰ ਲੱਗਦਾ ਵੀ ਆਉਣ ਵਾਲਾ ਟਾਈਮ ਜੇ ਇੱਦਾਂ ਦਾ ਨਾ ਰਿਹਾ, ਪੁਲਿਸ ਨੇ ਕੁਛ ਨਾ ਕੀਤਾ, ਤਾਂ ਹੋਣਾ ਕੀ ਹੈ ਜੀ, ਜਦੋਂ ਉਹ ਗੋਲੀ ਚਲਾਉਣ ਆਇਆ ਕਰਨਗੇ, ਲੋਕ ਉਹਨਾਂ ਦਾ ਪਿੱਛਾ ਆਪ ਕਰਿਆ ਕਰਨਗੇ ਤੇ ਉਹਨਾਂ 'ਤੇ ਗੋਲੀਆਂ ਚੱਲਿਆ ਕਰਨਗੀਆਂ।
ਜੀ ਜੀ। ਹੂੰ
ਆਉਣ ਵਾਲਾ ਟਾਈਮ ਇੱਦਾਂ ਦਾ ਬਣ ਜਾਣਾ। ਤੇ ਇੱਕ ਚੀਜ਼ ਹੋਰ ਹੈ ਜੀ, ਜਿਵੇਂ ਮੈਂ ਤੁਹਾਨੂੰ ਗੱਲ ਦੱਸੀ ਸੀ ਵੀ 15 ਸਾਲ ਦੀ ਸਜ਼ਾ ਹੋ ਸਕਦੀ ਹੈ ਜਿਹੜੇ ਬੰਦੇ ਨੇ ਗੋਲੀਆਂ ਚਲਾਈਆਂ।
ਹੂੰ ਹੂੰ
ਤੇ ਹੁਣ ਇਸ ਚੀਜ਼ ਨਾਲ ਜਿਹੜੇ ਗੋਲੀਆਂ ਚਲਾਉਣ ਵਾਲੇ ਹੈਗੇ, ਉਹਨਾਂ ਦਾ ਹੌਸਲਾ ਹੋਰ ਵੱਧਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਅਸੀਂ ਗੋਲੀ ਚਲਾਵਾਂਗੇ ਅਸੀਂ ਤਾਂ ਫੜੇ ਨਹੀਂ ਜਾਣਾ, ਤੇ ਜੇ ਅੰਦਰੋਂ ਅਗਲੇ ਨੇ ਚਲਾਤੀ ਉਹ 1500 ਵਾਸਤੇ ਅੰਦਰ ਹੈ।
ਜੀ। ਹੂੰ ਹੂੰ
ਇੱਕ ਇੱਥੇ ਹੋਰ ਘਟਨਾ ਮੈਂ ਐਡ ਕਰਦਾ ਇਸ ਗੱਲ ਨੂੰ ਸ਼ੁਰੂ ਕਰਨ ਤੋਂ ਪਹਿਲਾਂ। ਮੋਗੇ ਦੇ ਵਿੱਚ, ਪਿੰਡ ਦਾ ਨਾਮ ਮੈਂ ਨਹੀਂ ਦੱਸੂਗਾ, ਉੱਥੇ ਇੱਕ ਬੰਦੇ ਤੋਂ ਫਿਰੌਤੀ ਮੰਗੀ ਗਈ, ਉਹਦਾ ਬੱਚਾ ਕੈਨੇਡਾ ਰਹਿੰਦਾ ਜੀ।
ਅੱਛਾ।
ਫੋਨ ਕਰਕੇ ਉਹਨੂੰ ਪਹਿਲੇ ਦਿਨ ਫੋਨ ਆਇਆ ਵੀ ਇੰਨੇ ਇੰਨੇ ਸਾਨੂੰ ਪੈਸੇ ਦਿਓ, ਉਹਨਾਂ ਨੇ ਫੋਨ ਕੱਟਤਾ ਜੀ।
ਹੂੰ
ਦੂਜੇ ਦਿਨ ਫੋਨ ਆਇਆ, ਤੁਹਾਡਾ ਬੱਚਾ ਫਲਾਨੀ ਜਗ੍ਹਾ ਰਹਿ ਰਿਹਾ, ਤੂੰ ਸਾਨੂੰ ਸੀਰੀਅਸ ਨਹੀਂ ਲੈ ਰਿਹਾ, ਅਸੀਂ ਤੇਰੇ ਬੱਚੇ ਤੇ ਗੋਲੀਆਂ ਚਲਾ ਦੇਣੀਆਂ।
ਅੱਛਾ। ਹੂੰ
ਉਹਨਾਂ ਨੇ ਸੀਰੀਅਸ ਨਹੀਂ ਲਿਆ ਜੀ। ਤੀਜੇ ਦਿਨ ਕੈਨੇਡਾ ਦੇ ਵਿੱਚ ਉਹਦੇ ਘਰ ਤੇ ਗੋਲੀਆਂ ਚੱਲ ਗਈਆਂ ਜੀ। ਫਿਰ ਫੋਨ ਆਇਆ, ਉਹਨੇ ਬੰਦੇ ਨੇ ਜਾ ਕੇ ਪੰਜਾਬ ਪੁਲਿਸ ਨੂੰ ਪਰਚਾ ਦਰਜ ਕਰਾਇਆ ਵੀ ਇਸ ਤਰ੍ਹਾਂ ਮੇਰੇ ਤੋਂ ਫਿਰੌਤੀ ਮੰਗੀ ਗਈ ਹੈ ਇੱਥੇ ਪੰਜਾਬ ਦੇ ਵਿੱਚ ਤੇ ਕੈਨੇਡਾ 'ਚ ਮੇਰੇ ਘਰ ਜਵਾਕ ਦੇ ਘਰ ਤੇ ਗੋਲੀਆਂ ਚੱਲੀਆਂ।
ਹੂੰ
ਹੁਣ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਉਹਨਾਂ ਨੂੰ ਤੁਹਾਡੇ ਪੰਜਾਬ ਰਹਿੰਦੇ ਘਰ ਦਾ, ਫੋਨ ਨੰਬਰ ਦਾ, ਹਰ ਚੀਜ਼ ਦਾ, ਹਰ ਜਗ੍ਹਾ ਦਾ ਐਡਰੈਸ ਦਾ ਪਤਾ ਹੈ। ਤੁਸੀਂ ਲੁੱਕ ਕੇ ਜਾਓਗੇ ਕਿੱਥੇ?
ਬਿਲਕੁਲ ਸਹੀ ਹੈ।
ਜੇ ਤੁਸੀਂ ਉਹਨਾਂ ਦਾ ਫੋਨ ਕਾਲ ਇਗਨੋਰ ਕੈਨੇਡਾ 'ਚ ਕਰੋਗੇ ਤਾਂ ਪੰਜਾਬ ਵਾਲੇ ਤੁਹਾਡੇ ਮਾਂ ਪਿਓ ਨੂੰ ਕਰਨਗੇ।
ਹੂੰ
ਜੇ ਤੁਸੀਂ ਇੱਥੇ ਨਾ ਦਿਓਗੇ, ਹੋ ਸਕਦਾ ਉਹ ਕੱਲ੍ਹ ਨੂੰ ਇੱਥੇ ਕੰਮ ਚੱਲ ਪਏ।
ਬਿਲਕੁਲ।
ਸੋ ਜੇ ਕੈਨੇਡਾ ਪੁਲਿਸ ਇੱਦਾਂ ਹੀ ਸੁੱਤੀ ਰਹੀ, CBSA ਇੱਦਾਂ ਹੀ ਸੁੱਤੀ ਰਹੀ, RCMP ਇੱਦਾਂ ਹੀ ਸੁੱਤੀ ਰਹੀ, ਕੈਲਗਰੀ ਦੀ ਪੁਲਿਸ ਜਿਹੜੀ ਹੈਗੀ ਉਹਦੀ ਗਿਣਤੀ ਹੈਗੀ ਹੈ ਜੀ ਉਹ ਆਪਣੇ ਘੱਟ ਦੱਸੀ ਜਾ ਰਹੀ ਹੈ ਜਿੰਨੀ ਚਾਹੀਦੀ ਹੈਗੀ ਹੈ।
ਹੂੰ
ਸੋ ਬਹੁਤੇ ਸਿਟੀਜ਼ ਦੇ ਵਿੱਚ ਤਾਂ ਲਗਭਗ ਮੰਨ ਕੇ ਚੱਲੀਏ ਵੀ 5-10% ਚਾਂਸ ਹੈਗੇ, ਜਿਵੇਂ ਕੈਲਗਰੀ 'ਚ ਦੱਸੀ ਗਈ ਹੈ, ਐਡਮਿੰਟਨ 'ਚ ਮੇਰੇ ਕੋਲ ਇਹ ਨੰਬਰ ਨਹੀਂ ਹੈਗੇ, ਮੈਂ ਡਾਟਾ ਕੱਢਣ ਦੀ ਕੋਸ਼ਿਸ਼ ਕੀਤੀ ਸੀ ਪਰ ਔਨਲਾਈਨ ਅਵੇਲੇਬਲ ਨਹੀਂ ਹੈਗਾ ਜੀ।
ਹੂੰ ਹੂੰ
ਸੋ ਜਿਹੜੇ ਹਾਲਾਤ ਹੈਗੇ, ਪਹਿਲਾਂ ਤਾਂ ਇਹਨਾਂ ਨੂੰ ਆਪਦੀ ਪੁਲਿਸ ਭਰਤੀ ਕਰਨੀ ਪਊਗੀ, ਪੁਲਿਸ ਨੂੰ ਕਾਰਾਂ ਦੇਣੀਆਂ ਪੈਣਗੀਆਂ, ਹੈਲੀਕਾਪਟਰ ਦੇਣੇ ਪੈਣਗੇ, ਡਰੋਨਸ ਦੇਣੇ ਪੈਣਗੇ, ਬਹੁਤ ਸਾਰੀਆਂ ਚੀਜ਼ਾਂ ਕਰਨੀਆਂ ਪੈਣਗੀਆਂ, ਫੇਰ ਲੋਕਾਂ ਦੀ ਜਾਨ ਬਚੂਗੀ।
ਹੂੰ
ਅਦਰਵਾਈਜ਼ ਜਿਹੜੇ ਰਾਹ 'ਤੇ ਪੁਲਿਸ ਚੱਲ ਰਹੀ ਹੈ ਇਹ ਦੀ ਐਂਡ ਹੈ, ਲੋਕਾਂ ਨੂੰ ਹਥਿਆਰ ਆਪ ਚੱਕਣੇ ਪੈਣਗੇ ਜਾਂ ਲੋਕ ਹਥਿਆਰ ਆਪ ਚੱਕਣਗੇ।
ਜੀ।
ਅਤੇ ਇਹਦੇ 'ਚ ਮੈਂ ਇੱਕ ਗੱਲ ਐਡ ਕਰਦਾ, ਜਿਹੜੇ ਘਰ ਦੀ ਤੁਸੀਂ ਗੱਲ ਕੀਤੀ ਹੈ, ਪੰਜਾਬੀ ਬਿਜ਼ਨਸਮੈਨ ਦੇ ਘਰ 'ਤੇ ਗੋਲੀਆਂ ਚੱਲੀਆਂ ਸੀਗੀਆਂ ਜੀ, ਅਤੇ 25 ਸਾਲਾ ਉਹਦੇ 'ਚ ਜਿਹੜਾ ਪੰਜਾਬੀ ਮੁੰਡਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਜੀ, ਅਤੇ ਉਹਦਾ ਨਾਮ ਹੈਗਾ ਇਕਬਾਲ ਜੀ, ਇਕਬਾਲ ਭਾਗੜੀਆ, ਅਤੇ ਇਹਨੂੰ ਬਰੈਂਪਟਨ 'ਚ ਅਰੈਸਟ ਕੀਤਾ ਗਿਆ।
ਹੂੰ ਠੀਕ ਹੈ। ਹੂੰ ਹੂੰ
ਅਤੇ ਪੁਲਿਸ ਨੇ ਦੱਸਿਆ ਕਿ ਬਰੈਂਪਟਨ ਦੇ ਇਲਾਕੇ 'ਚ ਲੰਮੇ ਸਮੇਂ ਤੋਂ SMS ਕਾਲ ਕਰਕੇ ਲੋਕਾਂ ਤੋਂ ਫਿਰੌਤੀਆਂ ਮੰਗ ਰਿਹਾ ਸੀ ਇਹ ਬੰਦਾ, ਅਤੇ ਇਹਨੂੰ ਅਰੈਸਟ ਕਰ ਲਿਆ ਅਤੇ ਇਹਦਾ ਜਿਹੜਾ ਸਾਥੀ ਹੈਗਾ ਜੀ ਉਹ ਫਰਾਰ ਦੱਸਿਆ ਜਾ ਰਿਹਾ, ਅਤੇ ਇਹਨੂੰ ਪਿਛਲੇ ਸਾਲ 2025 'ਚ ਅਰੈਸਟ ਕੀਤਾ ਗਿਆ ਸੀਗਾ।
ਹੂੰ ਜੀ ਜੀ ਜੀ। ਹੂੰ
ਅਤੇ ਇਹ ਦੱਸਿਆ ਗਿਆ ਜੀ ਇਹਨੇ ਕੈਲਡਨ 'ਚ ਗੋਲੀਆਂ ਚਲਾਈਆਂ ਸੀ ਹਾਈ ਆਪਣਾ, ਅਤੇ ਉਸ ਵਾਰਦਾਤ 'ਚ ਇਹਨੂੰ ਗ੍ਰਿਫਤਾਰ ਕੀਤਾ ਗਿਆ। ਅਤੇ ਇਹਨੂੰ CCTV footage 'ਚ ਵੀ ਵੇਖਿਆ ਗਿਆ ਅਤੇ ਇਹਨੂੰ ਆਪਣਾ ਕਈ ਹੋਰ ਵਾਰਦਾਤਾਂ 'ਚ ਵੀ ਇਹਨੂੰ ਅੰਜਾਮ ਦਿੱਤੇ ਜਾਣ ਦਾ ਖਦਸ਼ਾ, ਜਿਹਦੇ ਕਰਕੇ ਇਹਨੂੰ ਪੁਲਿਸ ਨੇ ਅਰੈਸਟ ਕੀਤਾ ਜੀ।
ਠੀਕ ਹੈ।
ਅਤੇ ਜਿਹੜਾ ਦੂਜਾ ਬੰਦਾ ਹੈਗਾ ਉਹ ਆਪਣਾ ਹਜੇ ਤੱਕ ਫਰਾਰ ਚੱਲ ਰਿਹਾ। ਇਹ 'ਤੇ ਜਿਹੜੇ ਚਾਰਜਿਸ ਲੱਗੇ ਜੀ, ਨਜਾਇਜ਼ ਹਥਿਆਰ ਰੱਖਣ, ਲਾਪਰਵਾਹੀ ਨਾਲ ਹਥਿਆਰ ਚਲਾਉਣ ਆਦਿ ਦੇ ਦੋਸ਼ ਦਾਇਰ ਕੀਤੇ ਗਏ ਜੀ, ਅਤੇ ਬਾਕੀ ਦੋਸ਼ਾਂ ਦੀ ਜਿਹੜੀ ਹੈਗੀ ਹੈ ਉਹ ਪੜਤਾਲ ਚੱਲ ਰਹੀ ਹੈਗੀ ਹੈ।
ਹੂੰ ਹੂੰ ਹੂੰ
ਅਤੇ ਇਹਦੇ 'ਚ ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ, ਹੁਣ ਲੋਕ ਕਹਿਣਗੇ ਵੀ ਇੱਕ ਪਾਸੇ ਤਾਂ ਆਪਾਂ ਕਹਿ ਰਹੇ ਹਾਂ ਪੁਲਿਸ ਕੁਛ ਕਰ ਨਹੀਂ ਰਹੀ, ਅਤੇ ਇੱਕ ਪਾਸੇ ਆਪਾਂ ਖਬਰ ਦੇ ਰਹੇ ਹਾਂ ਜੀ ਇੱਕ ਬੰਦਾ ਫੜ ਲਿਆ ਅਤੇ ਦੂਜਾ ਫਰਾਰ ਹੈ।
ਹੂੰ ਹੂੰ
ਸੋ ਇਹ ਜਿਹੜੇ ਬੰਦੇ ਆਪਾਂ ਅੱਗੇ ਗੱਲ ਕੀਤੀ ਸੀ, ਅਨਾੜੀ ਬੰਦੇ ਗੋਲੀਆਂ ਚਲਾ ਰਹੇ ਆ, ਸਮਾਰਟ ਨਹੀਂ ਹੈਗੇ, ਜਾਂ ਬਿਨਾਂ ਫੇਸ ਢਕੇ, ਬਿਨਾਂ ਉਹ ਚੀਜ਼ਾਂ ਲਾਇਸੈਂਸ ਪਲੇਟ ਢਕੇ ਜਾਂ ਆਪਦੀ ਬਿਨਾਂ ਉਸ ਚੀਜ਼ ਕੀਤੇ ਆਉਂਦੇ ਆ, ਉਹ ਫੜੇ ਜਾਂਦੇ ਆ।
ਹੂੰ
ਅਦਰਵਾਈਜ਼ 99% ਜਿਹੜੇ ਬੰਦੇ ਗੋਲੀਆਂ ਚਲਾ ਰਹੇ ਉਹ ਫੜੇ ਨਹੀਂ ਜਾ ਰਹੇ, ਪੁਲਿਸ ਦੇ ਹੱਥ ਖੜ੍ਹੇ ਆ। ਪੁਲਿਸ ਮੈਨੂੰ ਲੱਗਦਾ ਜੀ ਸਰੀ ਨੂੰ, ਐਡਮਿੰਟਨ ਨੂੰ ਅਤੇ ਕੈਲਗਰੀ ਨੂੰ ਅਤੇ ਬਰੈਂਪਟਨ ਨੂੰ ਆਉਣ ਵਾਲੇ ਸਮੇਂ 'ਚ ਜੇ ਕੁਛ ਨਾ ਕੀਤਾ ਤਾਂ ਖਾਲੀ ਕਰਾ ਕੇ ਹਟੂਗੀ, ਜਾਂ ਲੋਕਾਂ ਨੇ ਆਪਦੇ ਘਰਾਂ ਦੇ ਵਿੱਚ ਸਟੀਲ ਦੀਆਂ ਪਲੇਟਾਂ, ਬੁਲਟ ਪ੍ਰੂਫ ਗਲਾਸ ਤੇ ਗਨਜ਼ ਰੱਖ ਲੈਣੀਆਂ ਤੇ ਲੋਕ ਆਪ ਹੀ ਬਦਲਾ ਲੈਣਗੇ ਜੀ।
ਠੀਕ ਹੈ। ਔਲਖ ਸਾਹਿਬ, ਇੱਕ ਜਿਹੜੇ ਵੈਨਕੂਵਰ ਦੀ ਖਬਰ ਚੱਲ ਰਹੀ ਹੈ ਕਿ ਵੈਨਕੂਵਰ ਪੁਲਿਸ ਨੇ ਰੂਟੀਨ ਚੈੱਕਅਪ ਦੇ ਵਿੱਚ ਇੱਕ ਮੁੰਡੇ ਤੇ ਕੁੜੀ ਆ ਜਿਹੜੇ ਪੰਜਾਬੀ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਹੜੇ ਥੋੜ੍ਹਾ ਚਿਰ ਪਹਿਲਾਂ ਹੀ ਕਨੇਡਾ ਗਏ ਸੀ। ਉਹਨਾਂ ਤੋਂ ਸ਼ਰਾਬ ਪੀਂਦੇ ਫੜੇ ਗਏ ਆ ਤੇ ਹਥਿਆਰ ਵੀ ਬਰਾਮਦ ਹੋਏ ਆ। ਮੈਂ ਕਹਿੰਦਾ ਵੀ ਹੁਣ ਤਾਂ ਹਰੇਕ ਕ੍ਰਾਈਮ ਦੇ ਵਿੱਚ ਪੰਜਾਬੀਆਂ ਦਾ ਨਾਂ ਆਉਂਦਾ। ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ ਵੀ ਜਿਹੜੀ ਇਮੇਜ ਆ ਪੰਜਾਬੀਆਂ ਦੀ, ਉਹ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਹੈ।
ਬਈ ਪੰਜਾਬੀਆਂ ਦੀ ਇਮੇਜ ਅੱਜ ਦੇ ਟਾਈਮ 'ਚ ਕੈਨੇਡਾ ਦੇ ਵਿੱਚ ਜਮਾਂ ਹੇਠਲੇ ਲੈਵਲ 'ਤੇ ਜਾ ਚੁੱਕੀ ਹੈ।
ਹੂੰ
ਜੇ 10 ਕ੍ਰਾਈਮ ਹੁੰਦੇ ਆ ਤਾਂ 9.9% ਕ੍ਰਾਈਮ ਦੇ ਵਿੱਚ, ਜਾਂ 100 ਕ੍ਰਾਈਮ ਹੁੰਦਾ ਉਹਦੇ 'ਚ 99% ਜਿਹੜੀ ਇਨਵੋਲਵਮੈਂਟ ਉਹ ਪੰਜਾਬੀਆਂ ਦੀ ਹੈ।
ਜੀ।
ਅਤੇ ਜਿਵੇਂ ਪੁਲਿਸ ਨੇ ਵੀ ਅੱਗੇ ਦੱਸਿਆ ਸੀਗਾ ਕਿ ਜ਼ਿਆਦਾ ਜਿਹੜੀਆਂ ਗੋਲੀਆਂ, ਐਕਸਟੋਰਸ਼ਨ, 2 ਨੰਬਰ ਦੇ ਕੰਮ ਹੋ ਰਹੇ ਆ, ਉਹਦੇ ਵਿੱਚ ਸਭ ਤੋਂ ਜ਼ਿਆਦਾ ਇਨਵੋਲਵਮੈਂਟ ਇੰਟਰਨੈਸ਼ਨਲ ਸਟੂਡੈਂਟ ਦੀ ਹੈ।
ਹੂੰ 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 ਹੂੰ
ਅਤੇ ਜਿਹੜੇ ਇਹ ਦੋ ਜਣਿਆਂ ਦੀ ਤੁਸੀਂ ਗੱਲ ਕਰ ਰਹੇ ਹੋਗੇ, ਇਹਨਾਂ ਨੂੰ ਰੂਟੀਨ ਚੈਕਿੰਗ ਦੌਰਾਨ ਪਾਰਕਿੰਗ ਲੋਟ ਦੇ ਵਿੱਚ ਸ਼ਰਾਬ ਪੀਂਦੇ ਅਤੇ ਨਜਾਇਜ਼ ਪਿਸਤੌਲ ਨਾਲ ਫੜਿਆ ਗਿਆ ਜੀ ਦੋਵਾਂ ਜਣਿਆਂ ਨੂੰ।
ਜੀ।
ਅਤੇ ਇਹ ਪੰਜਾਬ ਤੋਂ ਸਟੱਡੀ ਵੀਜ਼ੇ 'ਤੇ ਆਏ ਸੀਗੇ ਦੋਵੇਂ ਜਾਣੇ।
ਹੂੰ ਹੂੰ
ਇਹਨਾਂ ਦੀ ਜਿਹੜੀ ਪਛਾਣ ਹੈਗੀ ਜਗਦੀਪ ਸਹਿਰਾ 20 ਸਾਲ, ਗੁਨੀਕ ਜਵੰਦਾ ਜਿਹੜੀ ਹੈਗੀ ਹੈ ਜੀ, ਇਹਦੀ ਨਾਲ ਜਿਹੜੀ ਕੁੜੀ ਫੜੀ ਗਈ ਹੈ, ਇਹ ਬਰੈਂਪਟਨ ਦੇ ਰਹਿਣ ਵਾਲੇ ਆ ਅਤੇ ਦੋਵੇਂ ਸਟੱਡੀ ਵੀਜ਼ੇ 'ਤੇ ਆਏ ਸੀਗੇ ਜੀ।
ਹੂੰ ਜੀ। ਜੀ।
ਇਹਨਾਂ 'ਤੇ 5 ਦੋਸ਼ ਦਾਇਰ ਕੀਤੇ ਗਏ ਆ, ਜਿਨ੍ਹਾਂ 'ਚ ਨਜਾਇਜ਼ ਬੰਦੂਕ ਰੱਖਣਾ, ਪਹਿਲਾਂ ਵੀ ਜ਼ਮਾਨਤ 'ਤੇ ਸੀ ਅਦਾਲਤ 'ਤੇ ਅਸਲਾ ਅਤੇ ਸ਼ਰਾਬ ਦੂਰ ਰੱਖਣ ਦੀ ਜ਼ਮਾਨਤ ਦੀ ਸ਼ਰਤਾਂ ਸੀਗੀਆਂ, ਜਿਹ 'ਚ ਲੜਕੀ ਕੁਝ ਮਹੀਨੇ ਪਹਿਲਾਂ ਬਾਲਗ ਹੋਈ ਸੀ।
ਹੂੰ ਹੂੰ ਜੀ। ਹੂੰ
ਪੁਲਿਸ ਦੇ ਬੁਲਾਰੇ ਨੇ ਦੱਸਿਆ ਸੀ ਸ਼ਿਕਾਇਤਾਂ ਸਨ ਕਿ ਬਰੈਂਪਟਨ ਸੈਂਟਰ ਦੇ ਪਾਰਕਿੰਗ 'ਚ ਗੈਰ ਸਮਾਜੀ ਅਨਸਰ ਗਲਤ ਹਰਕਤਾਂ ਕਰ ਰਹੇ ਜੀ।
ਹੂੰ
ਜਦੋਂ ਉਹਨਾਂ ਨੇ ਜਾ ਕੇ ਇਹਨਾਂ ਦੀ ਆਪਣੀ ਪੜਤਾਲ ਕੀਤੀ, ਦੋਵੇਂ ਕਾਲੇ ਰੰਗ ਦੇ ਪਿਕਅਪ ਟਰੱਕ 'ਚ ਸ਼ਰਾਬ ਪੀਂਦੇ ਵੇਖਿਆ ਗਿਆ।
ਹੂੰ
ਤਲਾਸ਼ੀ ਦੌਰਾਨ ਕਾਰ ਵਿੱਚ ਭਰੀ ਹੋਈ ਨਜਾਇਜ਼ ਪਿਸਤੌਲ ਮਿਲੀ।
ਹੂੰ
ਪੁਲਿਸ ਅਨੁਸਾਰ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਹਨਾਂ ਦਾ ਹੋ ਸਕਦਾ ਜੀ ਇਹ ਕਿਸੇ ਵਾਰਦਾਤ 'ਚ ਵੀ ਸ਼ਾਮਲ ਹੋਣ।
ਹੂੰ ਜੀ।
ਸੋ ਕਿਉਂਕਿ ਆਮ ਤੌਰ 'ਤੇ ਸਿਆਣਾ ਬੰਦਾ ਤਾਂ ਕਨੇਡਾ ਦੇ ਵਿੱਚ ਪਿਸਤੌਲ ਕੀ, ਮੈਂ ਕਹਿੰਦਾ ਪਿਸਤੌਲ ਤੋਂ 10 ਕਦਮ ਦੂਰ ਰਹਿੰਦਾ।
ਹੂੰ
ਅਤੇ ਜਿਵੇਂ ਅੱਜ ਦੇ ਟਾਈਮ ਕਨੇਡਾ ਦੇ ਵਿੱਚ ਮਾਹੌਲ ਹੈਗਾ, ਹੋ ਸਕਦਾ ਆਉਣ ਵਾਲੇ ਟਾਈਮ 'ਚ ਕੋਈ ਪੁਲਿਸ ਉੱਦਾਂ ਦੇ ਖੁਲਾਸੇ ਵੀ ਕਰੇ ਜਿਹ 'ਚ ਇਹ ਬੰਦੇ ਇਨਵੋਲਵ ਹੋਣ ਜੀ।
ਹੂੰ ਜੀ। ਜੀ। ਇੱਕ ਔਲਖ ਸਾਹਿਬ, ਜਿਵੇਂ ਹੁਣ ਮੁੰਡੇ ਤਾਂ ਹੈ ਹੀ ਹੈ, ਜਿਵੇਂ ਕ੍ਰਾਈਮ ਦੇ ਵਿੱਚ ਆਪਣੇ ਪੰਜਾਬੀ ਮੁੰਡਿਆਂ ਦਾ ਨਾਂ ਆਉਂਦਾ, ਕੁੜੀਆਂ ਵੀ, ਸਾਡੀਆਂ ਭੈਣਾਂ ਵੀ ਕਿਤੇ ਨਾ ਕਿਤੇ ਗਲਤ ਰਾਹੇ ਪਈਆਂ ਹੋਈਆਂ, ਉਹਨਾਂ ਦਾ ਵੀ ਨਾਂ ਆ ਰਿਹਾ। ਹਾਲ ਹੀ ਦੇ ਵਿੱਚ ਖਬਰ ਚੱਲ ਰਹੀ ਹੈ ਵੀ $800 ਦੀ ਦੋ ਕੁੜੀਆਂ ਨੇ, ਪੰਜਾਬੀ ਕੁੜੀਆਂ ਨੇ ਠੱਗੀ ਮਾਰੀ ਆ। ਹੁਣ ਮੁੰਡੇ ਤਾਂ ਪਹਿਲਾਂ ਹੀ ਬਦਨਾਮ ਸੀ, ਜੇ ਕੁੜੀਆਂ ਵੀ ਇਸ ਪਾਸੇ ਆ ਗਈਆਂ ਤਾਂ ਮੈਂ ਕਹਿੰਦਾ ਵੀ ਫਿਰ ਕੋਈ ਕਸਰ ਰਹਿਣੀ ਨਹੀਂ ਗੀ।
ਬਈ ਆਪਾਂ ਪਿਛਲੇ ਹਫਤੇ ਵੀ ਗੱਲ ਕੀਤੀ ਸੀ, ਆਪਾਂ ਦੱਸਿਆ ਸੀਗਾ ਕਿ ਪੰਜਾਬੀ ਮੁੰਡੇ ਤਾਂ ਇਸ ਦੌੜ 'ਚ ਸ਼ਾਮਲ ਹੀ ਸ਼ਾਮਲ ਸੀ, ਕੁੜੀਆਂ ਇਸ ਦੌੜ 'ਚ ਉਹਨਾਂ ਨੂੰ ਅੱਗੇ ਲੰਘਣ ਦੀ ਕੋਸ਼ਿਸ਼ ਕਰ ਰਹੀਆਂ।
ਹੂੰ
ਅਤੇ ਇਹ ਜਿਹੜੀ ਤੁਸੀਂ ਗੱਲ ਕੀਤੀ ਹੈਗੀ, ਇਹ 'ਚ $800 ਦੀ ਠੱਗੀ ਕਹਿ ਲਓ, $800 ਦੀ ਲੁੱਟ ਕਹਿ ਲਓ, $800 ਦੀ 420 ਕਹਿ ਲਓ।
ਹੂੰ
ਅਤੇ ਇਹ ਕੁੜੀਆਂ ਦੀ ਜਿਹੜੀ ਫੋਟੋ ਹੈਗੀ ਹੈ ਜੀ, ਉਹ ਵੀ ਆਪਣੇ ਜਿਹੜੇ ਸਲੋਨ ਹੈਗਾ ਉਹਦੇ ਦੁਆਰਾ ਲੀਕ ਕੀਤੀ ਗਈ, ਉਹਨਾਂ ਨੇ ਦੱਸ ਦਿੱਤੀ ਗਈ ਹੈ।
ਹੂੰ ਹੂੰ ਹੂੰ
ਇਹ ਦੋਵੇਂ ਕੁੜੀਆਂ ਦਾ ਜਿਹੜਾ ਕ੍ਰਾਈਮ ਕੀਤਾ ਹੈਗਾ, ਜਿੱਥੋਂ ਤੱਕ ਮੈਨੂੰ ਲੱਗਦਾ ਹੈਗਾ ਜੀ, ਉਹਦਾ ਸਭ ਤੋਂ ਵੱਡਾ ਮੇਨ ਕਾਰਨ ਉਹੀ ਹੈ ਜਿਹੜੀ ਆਪਾਂ ਗੱਲ ਕਰ ਰਹੇ ਸੀ ਪਿਛਲੇ ਹਫਤੇ ਕਿ ਲੋਕਾਂ ਕੋਲੇ ਕੰਮ ਨਹੀਂ ਹੈ, ਲੋਕਾਂ ਨੇ ਆਪਦੇ ਖਰਚੇ ਵਧਾਏ ਹੋਏ ਹੈ, ਜੌਬਸ ਨਹੀਂ ਹੈ, ਕਨੇਡਾ ਬਦ ਤੋਂ ਬੱਤਰ ਹੁੰਦਾ ਜਾ ਰਿਹਾ, 2030 ਤੱਕ ਚੋਰੀਆਂ ਕਰਨਗੇ।
ਜੀ। ਹੂੰ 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 ਹੂੰ
ਉਹ ਚੀਜ਼ਾਂ ਅੱਜ ਹੀ ਹੋ ਰਹੀਆਂ 26 'ਚ।
ਹੂੰ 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 ਹੂੰ।
ਇਹ ਦੋਵੇਂ ਕੁੜੀਆਂ ਜੀ ਕੈਲਗਰੀ 'ਚ ਆਪਣੇ ਤੁਸੀਂ ਮੰਨ ਕੇ ਚੱਲੋ $800 ਦਾ ਬਿੱਲ ਦਿੱਤੇ ਬਿਨਾਂ ਬਾਹਰ ਆ ਗਈਆਂ ਜੀ, ਆਪਣੇ ਉਹਦੇ 'ਚੋਂ ਬਹਾਨਾ ਲਾ ਕੇ।
ਜੀ ਜੀ।
ਜਿਹੜੀ ਪਹਿਲੀ ਕੁੜੀ ਸੀਗੀ, ਉਹਨੇ ਕਿਹਾ ਵੀ ਮੈਂ ਜਿਹੜੀ ਮੇਰੀ ਛੋਟੀ ਬੱਚੀ ਹੈ ਉਹ ਬਾਹਰ ਬੈਠੀ ਹੈਗੀ ਹੈ ਤੇ ਮੈਂ ਉਹਦੇ ਕੋਲੇ ਚੱਲੀ ਹਾਂ ਜੀ।
ਹੂੰ ਹੂੰ।
ਉਹ ਵਾਲ ਕਟਾ ਕੇ ਉਹ ਬਾਹਰ ਨਿਕਲ ਗਈ।
ਜੀ।
ਤੇ ਜਿਹੜੀ ਦੂਜੀ ਸੀਗੀ ਰਾਜੀ ਆਪਣੇ ਕੁੜੀ ਸੀਗੀ, ਉਹ ਕਹਿੰਦੀ ਮੈਨੂੰ ਪਹਿਲਾਂ ਤਾਂ ਕਹਿੰਦੀ ਹੇਅਰ ਕਲਰ ਚੰਗਾ ਨਹੀਂ ਲੱਗਿਆ, ਦੁਬਾਰਾ ਕਰਕੇ ਦਿਓ।
ਹੂੰ
ਤੇ ਉਹਨੇ ਦੁਬਾਰਾ ਕਰਕੇ ਦਿੱਤਾ। ਕਈ ਘੰਟੇ ਖਰਚ ਕੀਤੇ, ਜਦੋਂ ਬਿੱਲ ਅਦਾ ਕਰਨ ਦੀ ਵਾਰੀ ਆਈ, ਇੱਕ ਮੁਟਿਆਰ ਛੋਟੀ ਬੱਚੀ ਨਾਲ ਪਹਿਲਾਂ ਸਲੂਨ ਤੋਂ ਬਾਹਰ ਨਿਕਲ ਗਈ, ਦੂਜੀ ਨੇ ਕਾਰ ਵਿੱਚ ਪਰਸ ਹੋਣ ਦਾ ਬਹਾਨਾ ਬਣਾਇਆ, ਇੱਕ ਵਾਰ ਬਾਹਰ ਜਾਣ ਮਗਰੋਂ ਮੁੜ ਕੇ ਪਰਤੀ ਨਹੀਂ।
ਹੂੰ ਹੂੰ
ਸੋ ਇਹ 25 ਵਰਿਆਂ ਤੋਂ ਹੇਅਰ ਸਟਾਈਲ ਵੱਲੋਂ ਜਿਹੜੇ ਹੈਗੇ ਆ ਰਾਜੀ ਵਿਰਕਾਣੀ ਕੰਮ ਕਰ ਰਹੇ ਆ।
ਹੂੰ
ਤੇ ਇਹਨਾਂ ਨੇ ਜਿਹੜਾ ਸਲੂਨ ਦੇ ਵਿੱਚ ਆਪਦੇ ਵਾਲ ਰੰਗਾਏ ਜੀ, ਹੋਰ ਜਿਹੜੇ ਬਿਊਟੀ ਆਪਣਾ ਰਿਲੇਟਡ ਸਰਵਿਸਿਜ਼ ਹੁੰਦੀਆਂ ਉਹ ਲਈਆਂ।
ਹੂੰ। ਜੀ। ਹੂੰ
ਉਹ ਕਰਾਉਣ ਤੋਂ ਬਾਅਦ ਜਦੋਂ $800 ਦਾ ਬਿੱਲ ਬਣ ਗਿਆ ਤੇ ਉਦੋਂ ਫਰਾਰ ਹੋ ਗਈਆਂ ਜੀ।
ਹੂੰ ਹੂੰ
ਹੁਣ ਇਹਨਾਂ ਦੀ ਜਿਹੜੀ ਫੋਟੋ ਹੈਗੀ ਹੈ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਲੋਕ ਗਾਲਾਂ ਕੱਢ ਰਹੇ ਆ।
ਹੂੰ। ਜੀ
ਭਾਈਚਾਰੇ ਦਾ ਇਹਨਾਂ ਨੇ ਦੋਵੇਂ ਕੁੜੀਆਂ ਨੇ ਨਾਂ ਡੁਬੋ ਕੇ ਰੱਖਤਾ।
ਜੀ ਜੀ।
ਜੇ ਤੁਹਾਡੇ ਕੋਲੇ ਪੈਸੇ ਨਹੀਂ ਤੁਹਾਨੂੰ ਵਾਲ ਰੰਗਾ ਕੇ ਜਾਂ ਬਿਊਟੀ ਦਾ ਤੁਸੀਂ ਕਿਹੜੇ ਕੰਪੀਟੀਸ਼ਨ 'ਚ ਜਾਣਾ ਜੀ?
ਹੂੰ। ਜੀ ਜੀ ਜੀ, ਬਿਲਕੁਲ। ਜਿਵੇਂ ਔਲਖ ਸਾਹਿਬ ਆਪਾਂ ਗੱਲ ਕਰਦੇ ਸੀਗੇ ਵੀ ਕਨੇਡਾ ਪੁਲਿਸ ਆ ਜਿਹੜੀ, ਉਹਦਾ ਕਿਤੇ ਨਾ ਕਿਤੇ ਜਿਹੜਾ ਐਕਟ ਹੈ ਉਹ ਓਨਾ ਇਫੈਕਟਿਵ ਨਹੀਂ ਹੈ। ਪੁਲਿਸ ਆਪਦੀ ਜਿੰਨੀ ਪੁਲਿਸ ਦੀ ਪਾਵਰ ਹੈ ਜਾਂ ਪਾਵਰ ਯੂਜ਼ ਨਹੀਂ ਹੋ ਰਹੀ ਜਾਂ ਉਹਨਾਂ ਦੇ ਮਨ 'ਚ ਕੋਈ ਡਰ ਹੈ, ਕਿਤੇ ਨਾ ਕਿਤੇ ਜਿਹੜੀ ਸੀਰੀਅਸਨੈਸ ਆ ਉਹ ਬਹੁਤ ਘੱਟ ਹੈ। ਅਤੇ ਅਣਗਹਿਲੀ ਵੀ ਨਾਲ ਨਾਲ ਜਿਹੜੀਆਂ ਅਣਗਹਿਲੀਆਂ ਪੁਲਿਸ ਦੁਆਰਾ ਹੋ ਰਹੀਆਂ, ਅਣਗਹਿਲੀਆਂ ਦੀਆਂ ਘਟਨਾ ਵੀ ਸਾਹਮਣੇ ਆ ਰਹੀਆਂ। ਜਿਹੜੀ ਹਾਲ ਹੀ ਦੇ ਵਿੱਚ ਜਿਹੜੀ ਨਿਊਜ਼ ਇਹ ਆ ਵੀ ਅੰਟਾਰੀਓ ਪੁਲਿਸ ਦਾ ਆਫੀਸਰ ਦਾਰੂ ਨਾਲ ਡੱਕਿਆ, ਪੁਲਿਸ ਨੇ ਗ੍ਰਿਫਤਾਰ ਕੀਤਾ। ਵੀ ਇੱਕ ਕਨੇਡਾ ਦੀ ਪੁਲਿਸ 'ਤੇ ਲੋਕ ਅੱਖਾਂ ਬੰਦ ਕਰਕੇ ਟਰਸਟ ਕਰਦੇ ਆ, ਵੀ ਜਿਵੇਂ ਕਹਿ ਦਈਏ ਵੀ ਰੱਬ ਸਮਝ ਲਓ, ਵੀ ਪੁਲਿਸ ਨੂੰ ਰੱਬ ਹੀ ਸਮਝਦੇ, ਜੋ ਕਦੋਂ ਮੁਸੀਬਤ ਹੁੰਦੀ ਆ ਪੁਲਿਸ ਨੂੰ ਬੁਲਾਉਂਦੇ ਆ। ਜੇ ਪੁਲਿਸ ਅਫਸਰ ਵੀ ਇਸ ਤਰ੍ਹਾਂ ਦੇ ਐਕਟ ਤੇ ਕੰਡਕਟ ਕਰਨ ਲੱਗ ਜਾਣਗੇ, ਫਿਰ ਜਿਹੜਾ ਕਿਤੇ ਨਾ ਕਿਤੇ ਪਬਲਿਕ ਦੇ ਮਨ 'ਚ ਵੀ ਇੱਕ ਇਹ ਠੇਸ ਵਾਲੀ ਗੱਲ ਹੈ ਵੀ ਪੜ੍ਹੀ ਲਿਖੀ ਜਿਹੜੀ ਪ੍ਰੋਫੈਸ਼ਨਲਿਜ਼ਮ ਹੈ ਜਿਹੜਾ ਉਹਨਾਂ ਦੇ ਵਿੱਚ ਉਹ ਨਹੀਂ ਹੈਗਾ।
ਬਈ ਜਿਹੜੀ ਤੁਸੀਂ ਗੱਲ ਪੁਲਿਸ ਦੀ ਕਨੇਡਾ ਦੀ ਕੀਤੀ ਹੈ ਨਾ, ਇਸ ਟਾਈਮ ਕਨੇਡਾ ਦੇ ਵਿੱਚ ਕੋਈ ਵੀ ਬੰਦਾ ਕਨੇਡਾ ਪੁਲਿਸ ਦੀ, ਚਾਹੇ ਉਹ CBSA, RCMP ਹੈ ਜਾਂ ਕੋਈ ਟਾਸਕ ਫੋਰਸ ਆ, ਉਹਦੇ ਤੇ ਡੱਕੇ ਜਿੰਨਾ ਵੀ ਵਿਸ਼ਵਾਸ ਨਹੀਂ ਕਰ ਰਿਹਾ।
ਜੀ ਜੀ
ਲੋਕ ਇਹਨਾਂ ਦੀ ਧੇਲੇ ਦੀ ਰਿਸਪੈਕਟ ਨਹੀਂ ਕਰ ਰਹੇ।
ਜੀ
ਮੈਂ ਸਾਫ਼ ਤੇ ਜਿਵੇਂ ਕੌੜੇ ਸ਼ਬਦ ਇਸ ਲਈ ਯੂਜ਼ ਕਰ ਰਿਹਾ ਕਿਉਂਕਿ ਉਹ ਹਜੇ ਵੀ ਗੂੜ੍ਹੀ ਨੀਂਦ ਦੇ ਸੁੱਤੇ ਹੋਏ ਆ।
ਜੀ ਜੀ ਜੀ
ਇੰਨਾ ਕ੍ਰਾਈਮ ਹੋ ਰਿਹਾ, ਇੰਨੀ ਕਤਲੋ ਗਾਰਦ ਹੋ ਰਹੀ ਹੈ ਤੇ ਇਹ ਭਾਈ ਸਾਹਿਬ ਹੋਰੀਂ ਦਾਰੂ ਨਾਲ ਡੱਕੇ ਫਿਰਦੇ ਆ।
ਜੀ। ਹੂੰ
ਪੁਲਿਸ ਆਫੀਸਰ ਦਾ ਦਾਰੂ ਦੇ ਨਾਲ ਡੱਕੇ ਹੋਣਾ, ਉਹ ਵੀ ਡਿਊਟੀ ਤੇ ਕਾਰ ਚਲਾਉਂਦੇ ਹੋਣਾ, ਇਹ ਸਭ ਕਰਦੇ ਹੋਣਾ, ਉਹ ਬੰਦਾ ਕਿੱਥੋਂ ਫੜ ਲੂਗਾ ਜੀ ਜਦੋਂ ਗੋਲੀ ਚੱਲ ਰਹੀ ਹੈ?
ਜੀ ਜੀ। ਹੂੰ।
ਕਿੱਥੋਂ ਜਾ ਕੇ ਉਹ ਪੁਲਿਸ ਨੂੰ ਜਾ ਕੇ ਉਹ ਰਿਪਰੈਜ਼ੈਂਟ ਕਰੂਗਾ, ਕਿਵੇਂ ਰਿਸਪੌਂਡ ਕਰੂਗਾ?
ਜੀ ਜੀ
ਸੋ ਇਹ ਜਿਹੜੇ ਪੁਲਿਸ ਅਫਸਰ ਦੀ ਤੁਸੀਂ ਗੱਲ ਕਰ ਰਹੇ ਹੋ, ਦਾਰੂ ਆਪਣਾ ਪੀ ਕੇ ਕਾਰ ਚਲਾ ਰਿਹਾ ਸੀਗਾ ਜੀ ਪੁਲਿਸ ਵਾਲੀ।
ਜੀ ਜੀ
17 ਸਾਲ ਹੋ ਗਏ ਜੀ ਇਹਨੂੰ ਸਰਵਿਸ ਕਰਦੇ ਨੂੰ, ਤੇ ਇਹਦੇ ਤੇ ਚਾਰਜਿਸ ਡਰਿੰਕ ਐਂਡ ਡਰਾਈਵਿੰਗ ਦੇ ਪੈ ਗਏ ਹੈਗੇ ਆ।
ਜੀ। ਹੂੰ।
26 ਫਰਵਰੀ ਨੂੰ ਅਦਾਲਤ 'ਚ ਪੇਸ਼ੀ ਹੈ ਜੀ, ਤੇ ਬਾਕੀ ਕਹਿੰਦੇ ਅੰਦਰੂਨੀ ਜਾਂਚ ਚੱਲ ਰਹੀ ਹੈ, ਤੇ ਜਿਹਦੇ ਤੇ ਲੋਕਾਂ ਨੂੰ ਸ਼ੱਕ ਹੈ ਵੀ ਅੰਦਰੂਨੀ ਜਾਂਚ ਅਖੀਰ ਇਹਨੂੰ ਆਪਾਂ ਜਿਵੇਂ ਅੱਗੇ ਗੱਲ ਕਰਦੇ ਹੁੰਦੇ ਕਲੀਨ ਕਰਕੇ ਕੱਢਣਗੇ।
ਜੀ। ਹੂੰ। ਜੀ।
ਤੇ ਇੱਕ ਚੀਜ਼ ਹੋਰ ਹੈ ਜੀ, ਇਹ ਬੰਦਾ ਜਿਹੜਾ ਹੈਗਾ ਇਹਨੂੰ ਆਪਣਾ ਪੈਂਡਿੰਗ ਇਨਵੈਸਟੀਗੇਸ਼ਨ ਤੇ ਵਿਦ ਪੇ ਇਹਨੂੰ ਰਿਲੀਫ ਕੀਤਾ ਗਿਆ ਡਿਊਟੀ ਤੋਂ।
ਓਕੇ।
ਸੋ ਇਹਨੂੰ ਤਨਖਾਹ ਜਾਂਦੀ ਰਹੂਗੀ।
ਹੂੰ।
ਇਹ ਡਿਊਟੀ ਤੋਂ ਇੱਕ ਵਾਰੀ ਇਹਨੂੰ ਲਾਂਭੇ ਕਰ ਦਿੱਤਾ ਗਿਆ, ਪਰ ਲੋਕਾਂ ਦਾ ਖਦਸ਼ਾ ਇਹ ਹੈ ਕਿ ਇਹਨੂੰ ਕਲੀਨ ਕਰਕੇ ਇਹਨੂੰ ਵਾਪਸ ਲੈ ਕੇ ਆਉਣਗੇ, ਕਿਉਂਕਿ 17 ਸਾਲ ਹੋ ਗਏ ਜੀ ਸਰਵਿਸ ਕਰਦੇ ਨੂੰ।
ਜੀ ਜੀ ਜੀ।
ਪਰ ਹੁਣ ਇੱਥੇ ਕਨੇਡਾ ਪੁਲਿਸ ਨੂੰ ਜਾਗਣ ਦੀ ਲੋੜ ਹੈ।
ਹੂੰ
ਈਵਨ ਕੱਲ੍ਹ ਰੇਡੀਓ ਟਾਕ ਸ਼ੋਅ 'ਤੇ ਗੱਲ ਚੱਲ ਰਹੀ ਸੀ, ਲੋਕ ਕਹਿੰਦੇ ਵੀ ਸਾਨੂੰ ਹੁਣ ਜੀਅ ਕਰਦਾ ਸੀ ਪੁਲਿਸ ਵਾਲਿਆਂ ਦੇ ਅਤੇ ਫਾਇਰ ਵਾਲਿਆਂ ਦੇ ਛਿੱਤਰ ਮਾਰੀਏ ਜੀ ਕਨੇਡਾ ਦੇ ਵਿੱਚ।
ਹੂੰ ਹੂੰ ਹੂੰ
ਕਹਿੰਦੇ ਜਦੋਂ ਸਾਨੂੰ ਸੜਕ 'ਤੇ ਆਉਂਦੇ ਹੂ ਹੂ ਕਰਦੇ ਨਾ, ਸਾਨੂੰ ਭੈੜੇ ਲੱਗਦੇ ਆ।
ਹੂੰ
ਕਹਿੰਦੇ ਜਦੋਂ ਅੱਗੇ ਸਾਡੇ ਕੋਲ ਦੀ ਲੰਘਦੇ ਸੀ, ਅਸੀਂ ਕਾਰ ਸਾਈਡ 'ਤੇ ਕਰ ਲੈਂਦੇ ਸੀ, ਯਾਰ ਕਿਸੇ ਐਮਰਜੈਂਸੀ ਨੂੰ ਚੱਲੇ ਹੋਣੇ, ਪਤਾ ਨਹੀਂ ਕਿੱਥੇ ਚੱਲੇ ਹੋਣੇ।
ਹੂੰ। ਜੀ ਜੀ।
ਕਹਿੰਦੇ ਅੱਜ ਦੇ ਟਾਈਮ ਹਾਲਾਤ ਇਹ ਹੋ ਗਏ, ਜਦੋਂ ਹੂ ਹੂ ਕਰਕੇ ਲੰਘਦੇ ਸਾਨੂੰ ਐਂ ਲੱਗਦਾ ਵੀ ਇਹ ਕੌਫੀ ਪੀਣ ਹੀ ਚੱਲੇ ਹੋਣੇ ਜਾਂ ਕਿਤੇ ਆਸੇ-ਪਾਸੇ ਚੱਲੇ ਹੋਣੇ।
ਹੂੰ ਹੂੰ
ਅਤੇ ਥੋੜ੍ਹੇ ਦਿਨ ਪਹਿਲਾਂ ਕਹਿੰਦੇ ਟੋਰਾਂਟੋ ਦੇ ਵਿੱਚ ਕਿ ਐਬਸਫੋਰਡ ਦੇ ਵਿੱਚ ਘਟਨਾ ਹੋਈ ਹੈ, ਜਿੱਥੇ ਤਿੰਨ ਪੁਲਿਸ ਵਾਲੇ ਇੱਕ ਮੁੰਡੇ ਨੂੰ ਢਾਈ ਬੈਠੇ ਸੀ, ਅਤੇ ਲੇਟਰ ਔਨ ਪਤਾ ਲੱਗਿਆ ਉਹਨੇ ਕੋਈ ਚਿਪਸ ਦਾ ਬੈਗ ਚੋਰੀ ਕੀਤਾ ਸੀਗਾ।
ਹੂੰ। ਜੀ। ਹੂੰ
ਹੁਣ ਇਹ ਚਿੰਦੀ ਚੋਰੀਆਂ ਉਹਨਾਂ ਚੀਜ਼ਾਂ ਮਗਰ, ਟਿਕਟਾਂ ਮਗਰ ਭੱਜੇ ਫਿਰਦੇ ਆ, ਜਿਹੜੀ ਕਤਲੋਗਾਰਤ ਹੋ ਰਹੀ ਹੈ, ਜਿੱਥੇ ਗੋਲੀਆਂ ਚੱਲ ਰਹੀਆਂ, ਟਿਕਟਾਂ, ਮਤਲਬ ਲੋਕ ਮਰ ਰਹੇ, ਉਸ ਗੱਲਾਂ ਵੱਲ ਇਹਨਾਂ ਦਾ ਬਿਲਕੁਲ ਵੀ ਧਿਆਨ ਹੈ ਨਹੀਂ।
ਹੂੰ
ਇਹਨਾਂ ਦਾ ਸਿਰਫ ਕੰਮ ਪੈਡੀ ਥੈਫਟ ਨੂੰ ਫੜਨਾ ਅਤੇ ਤੁਸੀਂ ਇਹ ਲਾ ਲਓ ਜਿਹੜੀਆਂ ਛੋਟੀਆਂ ਮੋਟੀਆਂ ਚੋਰੀਆਂ ਉਹਨਾਂ ਨੂੰ ਰਿਸਪੌਂਡ ਕਰਨਾ, ਅਤੇ ਆਹ ਜਿਹੜੇ ਕੰਮਾਂ 'ਤੇ ਹੁਣ ਪੁਲਿਸ ਚੱਲੀ ਹੈ ਕਿ ਦਾਰੂ ਪੀ ਕੇ ਗੱਡੀਆਂ ਚਲਾ ਰਹੀ ਹੈ, ਇਹ ਤਾਂ ਜਮਾਂ ਹੀ ਬੇੜਾ ਪਾਤਾ ਜੀ।
ਹੂੰ। ਜੀ। ਔਲਖ ਸਾਹਿਬ, ਜਿਵੇਂ ਮੈਂ ਹਮੇਸ਼ਾ ਇਹ ਗੱਲ ਕਰਦਾ ਵੀ ਸਾਡੇ ਪੰਜਾਬੀਆਂ ਦੀ ਇਮੇਜ ਹੈ ਜਿਹੜੀ ਹੁਣ ਉਹ ਨਹੀਂ ਰਹੀ, ਖਰਾਬ ਹੋ ਚੁੱਕੀ ਹੈ। ਜਿਹੜੇ serious to serious, heinous to heinous crime ਦੇ ਵਿੱਚ ਪੰਜਾਬੀਆਂ ਦਾ ਨਾਂ। ਤੇ ਇੱਕ ਖਬਰ ਇਹ ਵੀ ਆ ਰਹੀ ਵੀ ਹੁਣੇ ਜੇ ਇੱਕ ਪੰਜਾਬੀ ਨੂੰ ਗ੍ਰਿਫਤਾਰ ਕੀਤਾ, ਰੇਪ ਦੇ ਚਾਰਜਿਸ ਲੱਗੇ ਆ, ਡਰਾਈਵਰ ਆ, ਸ਼ਾਇਦ ਊਬਰ ਡਰਾਈਵਰ ਆ। ਤੇ ਹੁਣ ਜਿਹੜੇ ਬੰਦੇ ਟੈਕਸੀ ਲੈ ਕੇ ਇੱਧਰ ਉੱਧਰ ਜਾਂਦੇ ਆ, ਜਿਹੜੇ ਪੰਜਾਬੀਆਂ ਤੇ ਵੀ ਗੋਰੇ ਆ ਜਿਹੜੇ ਅੰਨ੍ਹਾ ਵਿਸ਼ਵਾਸ ਕਰਦੇ, ਫੇਥ ਕਰਦੇ ਆ, ਉਹਨਾਂ ਦਾ ਵੀ ਕਿਤੇ ਨਾ ਕਿਤੇ ਕਹਿ ਲਓ ਵੀ ਜਿਹੜਾ ਫੇਥ ਤੋੜਿਆ ਪੰਜਾਬੀਆਂ ਨੇ।
ਬਈ ਇਸ ਚੀਜ਼ ਨੂੰ ਕੋਈ ਮੰਨੇ ਤੇ ਚਾਹੇ ਨਾ ਮੰਨੇ, ਹੁਣ ਟੈਕਸੀ ਭਾਈਚਾਰਾ ਆਪਾਂ ਇੱਥੇ ਗੱਲ ਕਰਾਂਗੇ ਨਾ, ਉਹਨਾਂ ਦੇ ਵੱਧ ਤੋਂ ਵੱਧ ਕਮੈਂਟ ਆਉਣੇ ਆ ਕਿ ਤੁਸੀਂ ਸਾਰੇ ਟੈਕਸੀ ਵਾਲਿਆਂ ਨੂੰ ਇੱਕੋ ਰੱਸੇ ਵੱਢ ਰਹੇ ਹੋ।
ਹੂੰ। ਜੀ।
ਜਿਹੜੀ ਘਟਨਾ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਵੱਢ ਰਿਹਾ।
ਹੂੰ
ਇਹ 27 ਸਾਲਾਂ ਊਬਰ ਡਰਾਈਵਰ ਹੈ ਜੀ, ਐਕਸ ਊਬਰ ਡਰਾਈਵਰ ਮਨਵੀਰ ਸਿੰਘ ਹੈ ਜੀ, 20 ਸਾਲਾਂ ਦਾ।
ਹੂੰ ਜੀ ਹੂੰ
ਇਹਨੂੰ ਬਲਾਤਕਾਰ ਦੇ ਦੋਸ਼ 'ਚ ਗ੍ਰਿਫਤਾਰ ਕੀਤਾ।
ਜੀ
ਲੰਘੇ ਹਫ਼ਤੇ ਲੈਥਬ੍ਰਿਜ ਅਲਬਰਟਾ ਦੀ ਪੁਲਿਸ ਨੇ 27 ਸਾਲਾਂ ਊਬਰ ਐਕਸ ਡਰਾਈਵਰ ਮਨਵੀਰ ਸਿੰਘ ਨੂੰ ਵੈਂਕੂਵਰ ਏਅਰਪੋਰਟ ਤੋਂ ਉਤਰਦੇ ਸਾਰ ਹੀ ਲੈਥਬ੍ਰਿਜ ਲਿਆਂਦਾ ਜੀ।
ਜੀ ਜੀ
9 ਨਵੰਬਰ 2025 ਤੜਕੇ ਇੱਕ 20 ਸਾਲਾ ਲੜਕੀ ਨੇ ਕੰਮ ਤੋਂ ਘਰੋਂ ਆਉਣ ਲਈ ਊਬਰ ਬੁੱਕ ਕੀਤੀ।
ਹੂੰ
ਜਦੋਂ ਮਨਵੀਰ ਸਿੰਘ ਨੇ ਲੜਕੀ ਨੂੰ ਘਰ ਤੋਂ ਛੱਡਣ ਲਈ ਕਾਰ 'ਚ ਬਿਠਾਇਆ, ਇਕੱਲੀ ਲੜਕੀ ਦੇਖ ਕੇ ਉਸ ਦੀ ਨੀਅਤ ਬਦਲ ਗਈ।
ਜੀ ਹੂੰ
ਉਹ ਲੜਕੀ ਨੂੰ ਘਰ ਛੱਡਣ ਦੀ ਬਜਾਏ ਕਿਸੇ ਸੁੰਨਸਾਨ ਜਗ੍ਹਾ 'ਤੇ ਲੈ ਗਿਆ, ਜਿੱਥੇ ਉਸਨੇ ਕਾਰ ਵਿੱਚ ਉਸ ਨਾਲ ਜ਼ਬਰਦਸਤੀ ਕੀਤੀ।
ਹੂੰ ਹੂੰ
ਉਸ ਤੋਂ ਬਾਅਦ ਟੈਕਸੀ ਲੈ ਕੇ ਭੱਜ ਗਿਆ।
ਹੂੰ
ਜਦੋਂ ਲੜਕੀ ਨੇ ਪੁਲਿਸ ਨੂੰ ਕਾਲ ਕਰਕੇ ਸਾਰੀ ਜਾਣਕਾਰੀ ਦਿੱਤੀ, ਇਸ ਤੋਂ ਪਹਿਲਾਂ ਪੁਲਿਸ ਉਸ ਨੂੰ ਗ੍ਰਿਫਤਾਰ ਕਰਦੀ, ਉਹ ਭੱਜ ਚੁੱਕਾ ਸੀ।
ਹੂੰ ਹੂੰ
ਕੁਝ ਦਿਨਾਂ ਬਾਅਦ ਪੁਲਿਸ ਨੂੰ ਪਤਾ ਲੱਗਾ ਕਿ ਉਹ ਪੰਜਾਬ ਆਪਣੇ ਘਰ ਚਲਾ ਗਿਆ ਹੈ।
ਹੂੰ
ਹੁਣ ਤਕਰੀਬਨ 2 ਮਹੀਨੇ ਬਾਅਦ ਵੈਂਕੂਵਰ ਰਾਹੀਂ ਕਨੇਡਾ ਪਹੁੰਚ ਰਿਹਾ ਸੀਗਾ ਤੇ ਵੈਂਕੂਵਰ ਏਅਰਪੋਰਟ ਤੋਂ CBSA ਨੇ ਗ੍ਰਿਫਤਾਰ ਕਰਕੇ ਲੈਥਬ੍ਰਿਜ ਪੁਲਿਸ ਦੇ ਹਵਾਲੇ ਕਰਤਾ ਤੇ ਇਸ ਵੇਲੇ ਉਹ ਪੁਲਿਸ ਦੀ ਕਸਟਡੀ 'ਚ ਹੈ।
ਜੀ ਜੀ
ਆਪਾਂ ਇੱਕ ਲੰਮਾ ਸਮਾਂ ਪਹਿਲਾਂ ਇੱਕ ਹੋਰ ਵੀ ਕੀਤੀ ਸੀ, ਉਹ 'ਚ ਐਡਮਿੰਟਨ 'ਚ ਜਿਹੜਾ ਟੈਕਸੀ ਡਰਾਈਵਰ ਉਹਨੇ ਕੀਤਾ ਸੀਗਾ, ਇੱਕ ਟੋਰਾਂਟੋ ਸੀਗਾ ਜੀ, ਉਹਨੇ ਕੀਤਾ ਸੀਗਾ।
ਹੂੰ ਜੀ ਜੀ ਹੂੰ
ਹੁਣ ਟੈਕਸੀ ਵਾਲੇ ਭਾਈਚਾਰੇ ਨੂੰ, ਭੈਣ ਭਰਾਵਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਪਹਿਲੀ ਗੱਲ ਤਾਂ ਤੁਸੀਂ ਆਪਦੀਆਂ ਟੈਕਸੀਆਂ 'ਚ, ਊਬਰਾਂ 'ਚ ਜਿਹੜੇ ਆਪਣੇ ਡੈਸ਼ ਕੈਮ ਉਹ ਲਾਓ, ਘੱਟੋ ਘੱਟ ਮਹੀਨੇ ਦੀ ਫੁਟੇਜ ਰੱਖੋ।
ਹੂੰ ਜੀ
ਦੂਜੀ ਚੀਜ਼ ਇਹ ਹੈ, ਤੁਹਾਡੇ ਨਾਲ ਕਸਟਮਰ ਚਾਹੇ ਕੋਈ ਵੀ ਬੈਠ ਰਿਹਾ, ਚਾਹੇ ਗੋਰਾ ਹੈ, ਗੋਰੀ ਹੈ, ਜੇ ਡਰੰਕ ਹੈ ਜਾਂ ਤੁਹਾਨੂੰ ਉਸ ਚੀਜ਼ ਤੋਂ ਅਸੀਂ ਕੇਪੇਬਲ ਹੀ ਨਹੀਂ ਹੈਗੇ, ਤਾਂ ਤੁਸੀਂ ਉਹਨੂੰ ਡਰਾਈਵ ਹੀ ਨਾ ਕਰੋ।
ਹੂੰ ਜੀ
ਜੇ ਤੁਹਾਨੂੰ ਲੱਗਦਾ ਵੀ ਉਹ ਬੰਦਾ ਡਰੰਕ ਹੈ ਜਾਂ ਕੁੜੀ ਡਰੰਕ ਹੈ ਜਾਂ ਉਹ ਗਲਤ ਹਰਕਤਾਂ ਕਰ ਰਹੀ ਹੈ, ਤੁਸੀਂ ਰੋਕ ਕੇ ਉਹਨੂੰ ਕਾਰ 'ਚੋਂ ਥੱਲੇ ਲਾ ਦਿਓ, ਰੈਦਰ ਦੈਨ ਉਹ ਤੁਹਾਡੇ 'ਤੇ ਚਾਰਜਿਸ ਲਵਾਵੇ ਕਿਸੇ ਗਲਤ ਗੱਲ ਦੇ।
ਜੀ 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 ਜੀ
ਤੇ ਤੀਜੀ ਗੱਲ ਇਹ, ਇਹੋ ਜਿਹੇ ਗਲਤ ਕੰਮਾਂ ਤੋਂ ਤੁਹਾਨੂੰ ਗੁਰੇਜ਼ ਕਰਨਾ ਚਾਹੀਦਾ। ਤੁਸੀਂ ਭਾਈਚਾਰੇ ਦਾ ਜਲੂਸ ਕਢਾ ਰਹੇ ਹੋ।
ਹੂੰ
ਪੰਜਾਬੀਆਂ ਦਾ ਨਾਮ ਕਨੇਡਾ ਦੇ ਵਿੱਚ ਪਹਿਲਾਂ ਹੀ ਬਹੁਤ ਬਦਨਾਮ ਹੋ ਚੁੱਕਿਆ।
ਜੀ
ਜੇ ਇਸੇ ਤਰ੍ਹਾਂ ਹੀ ਵਾਰਦਾਤਾਂ ਹੁੰਦੀਆਂ ਰਹੀਆਂ, ਲੋਕਾਂ ਨੇ ਆਪਣੀ ਯੈਲੋ ਕੈਬ, ਕੋ-ਆਪ ਜਾਂ ਊਬਰ ਜਾਂ ਹੋਰ ਕੋਈ ਜਿਹੜੀਆਂ ਵੀ ਟੈਕਸੀਆਂ ਚੱਲ ਰਹੀਆਂ, ਗੋਰਿਆਂ ਨੇ ਚੜ੍ਹਨਾ ਬੰਦ ਕਰ ਦੇਣਾ, ਕਿਉਂਕਿ ਲੋਕ ਅੱਜ ਦੇ ਟਾਈਮ ਵੀ ਆਪਣੇ ਭਾਈਚਾਰੇ ਪੱਗ ਵਾਲੇ ਨਾਲ ਜਾਂ ਕਿਸੇ ਵੀ ਆਪਣੇ ਭਾਈਚਾਰੇ ਨਾਲ ਰਿਲੇਟਡ ਬੰਦੇ ਨਾਲ ਕੈਬ 'ਚ ਚੜ੍ਹ ਕੇ ਰਾਈਡ 'ਤੇ ਜਾ ਕੇ ਆਪਦੇ ਆਪ ਨੂੰ ਸੇਫ ਫੀਲ ਨਹੀਂ ਕਰਦੇ ਜੀ।
ਜੀ ਹੂੰ ਜੀ ਜੀ ਬਿਲਕੁਲ ਸਹੀ ਹੈ। ਇਹੀ ਗੱਲ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਜਿਹੜੀ ਪਹਿਲਾਂ ਹੁੰਦੇ ਸੀ ਲੋਕ ਉਦਾਹਰਨਾਂ ਦਿੰਦੇ ਸੀ ਵੀ ਪੰਜਾਬੀ ਡਰਾਈਵਰ ਆ ਭਾਈ ਮੈਂ ਸੇਫ ਆ, ਅਤੇ ਹੁਣ ਜਿਹੜੀ ਉਹ ਗੱਲ ਨਹੀਂ ਰਹੀ। ਇਸ ਕਰਕੇ ਜਿਵੇਂ ਔਲਖ ਸਾਹਿਬ ਨੇ ਕਿਹਾ ਵੀ ਪੰਜਾਬੀ ਜਿਹੜੇ ਭੈਣ ਭਰਾ ਸਾਡੇ ਡਰਾਈਵਰ ਹੈਗੇ ਆ, ਉਹਨਾਂ ਨੂੰ ਜ਼ਰੂਰ ਇਸ ਚੀਜ਼ ਬਾਰੇ ਖਿਆਲ ਰੱਖਣਾ ਚਾਹੀਦਾ। ਆਪਾਂ ਕੋਸ਼ਿਸ਼ ਕਰੀਏ ਆਪਾਂ ਆਪਦੀ ਇਮੇਜ ਜਿਹੜੀ ਆ ਉਹ ਸੁਧਾਰੀਏ। ਠੀਕ ਹੈ ਗੱਲ, ਕੁਛ ਕੁ ਪਰਸੈਂਟ ਲੋਕ ਹੈਗੇ ਆ ਜਿਹੜੇ ਮਾੜੇ ਅਨਸਰ ਆ, ਆਪਣੇ ਪੰਜਾਬੀਆਂ ਨੂੰ ਬਦਨਾਮ ਕਰ ਰਹੇ ਆ, ਪਰ ਆਪਣਾ ਫਰਜ਼ ਹੈ ਕਿ ਆਪਾਂ ਉਹ ਬਦਨਾਮੀ ਦਾ ਜਿਹੜਾ ਧੱਬਾ ਲੱਗਿਆ ਉਹਨੂੰ ਧੋਣ ਦੀ ਕੋਸ਼ਿਸ਼ ਕਰੀਏ। ਔਲਖ ਸਾਹਿਬ, ਤੁਸੀਂ ਅੱਜ ਲਈ ਟਾਈਮ ਕੱਢਿਆ, ਜਿਹੜੇ ਪਿਛਲੇ 2-4 ਦਿਨਾਂ ਦੀ ਜਿੰਨੀ ਵੀ ਕ੍ਰਾਈਮ ਰਿਪੋਰਟ ਸੀਗੀ ਉਹ ਤੁਸੀਂ ਸਾਂਝੀ ਕੀਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਜੀ। ਮੈਂ ਇੱਥੇ ਇੱਕ ਚੀਜ਼ ਹੋਰ ਵੇਖਣ ਸੁਣਨ ਵਾਲਿਆਂ ਨੂੰ ਬੇਨਤੀ ਕਰੂੰਗਾ ਕਿ ਅਸੀਂ ਜਿਹੜੀਆਂ ਗੱਲਾਂ ਕਰਦੇ ਹਾਂ, ਅਸੀਂ ਜਿਹੜੇ ਤੱਥ ਲੈ ਕੇ ਆਉਣੇ ਆ, ਉਹ ਰੇਡੀਓ ਟਾਕ ਸ਼ੋਅ ਦੇ, ਪੁਲਿਸ ਤੋਂ, ਨਿਊਜ਼ ਤੋਂ, ਵੱਡੀਆਂ ਚੈਨਲ ਦੀਆਂ ਵੈਬਸਾਈਟਸ ਤੋਂ, ਉੱਥੋਂ ਸਾਰੀਆਂ ਖਬਰਾਂ ਕੱਢ ਕੇ ਲਿਆਉਣੇ ਆ। ਤੇ ਸਾਡਾ ਮੇਨ ਮਕਸਦ ਜਿਹੜਾ ਅੱਜ ਦੇ ਟਾਈਮ ਪੁਲਿਸ 'ਤੇ ਇੰਨਾ ਅਗਰੈਸਿਵਲੀ ਅਟੈਕ ਕਰਨ ਦਾ ਇਹ ਹੈਗਾ ਕਿ ਪੁਲਿਸ ਉੱਠੇ, ਪੁਲਿਸ ਨੀਂਦ 'ਚੋਂ ਜਾਗੇ, ਤੁਸੀਂ ਬਚੋ, ਤੁਸੀਂ ਸੁਰੱਖਿਅਤ ਰਹੋ। ਨੋ ਡਾਊਟ ਅਸੀਂ ਚਾਹੁੰਦੇ ਹਾਂ ਕਿ ਲੋਕ ਰਿਵਰਸ ਮਾਈਗ੍ਰੇਸ਼ਨ ਕਰਨ, ਪਰ ਜੇ ਤੁਸੀਂ ਨਹੀਂ ਵੀ ਆਉਣਾ ਚਾਹੁੰਦੇ ਤਾਂ ਸਾਡੀ ਕੋਸ਼ਿਸ਼ ਇਹ ਹੈ ਕਿ ਪੁਲਿਸ ਨੂੰ ਅਸੀਂ ਕਿਸੇ ਬਹਾਨੇ ਜਗਾ ਸਕੀਏ, ਜਾਂ ਪੁਲਿਸ ਸਾਡੇ ਕਿ ਕੋਈ ਬੰਦਾ ਇਸ ਇੰਟਰਵਿਊ ਨੂੰ ਸੁਣੇ ਤਾਂ ਸ਼ਾਇਦ ਉਹਨੂੰ ਥੋੜ੍ਹੀ ਸ਼ਰਮ ਆ ਜੇ ਅਤੇ ਤੁਹਾਡੇ ਵੱਲ ਧਿਆਨ ਦੇਣ। ਤੁਸੀਂ ਆਪਦੇ ਫੈਮਿਲੀ ਨਾਲ ਪੈਸੇ ਕਮਾਉਣ, ਚੰਗੀ ਜ਼ਿੰਦਗੀ ਜਿਉਣ ਵਾਸਤੇ ਕਨੇਡਾ ਗਏ ਹੋ ਅਤੇ ਤੁਹਾਡੀ ਜ਼ਿੰਦਗੀ ਜਿਹੜੀ ਹੈਗੀ ਹੈ, ਤੁਸੀਂ ਖੁਸ਼ੀ ਖੁਸ਼ੀ ਆਪਦੇ ਘਰੇ ਵਾਪਸ ਆਓ ਜਾਂ ਖੁਸ਼ੀ ਖੁਸ਼ੀ ਉੱਥੇ ਰਹੋ। ਅਤੇ ਉਹਦੇ ਲਈ ਅਸੀਂ ਜਿਹੜੀ ਇਹ ਰਿਪੋਰਟ ਕਰਦੇ ਹਾਂ ਜਾਂ ਗੱਲ ਕਰ ਰਹੇ ਹਾਂ, ਅਸੀਂ ਸਿਰਫ ਪੁਲਿਸ ਨੂੰ ਅਤੇ ਭਾਈਚਾਰੇ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਅਸੀਂ ਇਹ ਚਾਹੁੰਦੇ ਹੈਗੇ ਹਾਂ ਕਿ ਤੁਸੀਂ ਜਿਹੜਾ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਓ। ਆਪਦੇ ਘਰੇ ਤੁਸੀਂ ਕੋਈ ਬੁਲਟ ਪ੍ਰੂਫ ਗਲਾਸ ਲਵਾ ਲਓ, ਕੋਈ ਆਪਣੇ ਸਟੀਲ ਦੀਆਂ ਪਲੇਟਸ ਲਵਾਉਣੀ ਹੈ, ਕੋਈ ਹੋਰ ਅਪਗ੍ਰੇਡੇਸ਼ਨ ਕਰ ਲਓ, ਪਰ ਜਿਹੜਾ ਹੈਗਾ ਤੁਸੀਂ ਇਸ ਚੀਜ਼ ਤੋਂ ਗੁਰੇਜ਼ ਕਰੋ ਕਿ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਓ। ਨੋ ਡਾਊਟ ਜਿਹੜੇ ਕਨੇਡਾ ਪੁਲਿਸ ਹੈ ਉਹ ਗੂੜ੍ਹੀ ਨੀਂਦੇ ਸੁੱਤੀ ਹੋਈ ਹੈ ਅਤੇ ਮੈਨੂੰ ਲੱਗਦਾ ਸ਼ਾਇਦ ਹਜੇ ਕੋਈ 2-4 ਸਾਲ ਲਾਊਗੀ ਉਸ ਤੋਂ ਪਹਿਲਾਂ ਉੱਠਣ ਲਈ। ਅਤੇ ਬਾਕੀ ਅਸੀਂ ਪਰਮਾਤਮਾ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਤੁਸੀਂ ਤੰਦਰੁਸਤ ਰਹੋ, ਆਬਾਦ ਰਹੋ। ਚੌਹਾਨ ਸਾਹਿਬ, ਤੁਸੀਂ ਸਮਾਂ ਦਿੱਤਾ ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ।
Thank you ਬਾਈ ਜੀ, thank you, ਬਹੁਤ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।